ਨਹੀਂ, ਜਦੋਂ ਭਾਈ ਤੇਰੇ ਘਰ ਆਇਆ ਸੀ ਅਲਮਾਰੀ ਲੈ ਕੇ, ਤੂੰ ਕਮ ਸੇ ਕਮ ਕਿਰਾਇਆ ਤਾਂ ਉਹਨੂੰ ਦੇ ਦਿੰਦੀ ਹੋ। ਹਾਏ ਰੱਬਾ, ਇਹ ਸੋਚ ਲੈਣ ਚੱਲੇ ਆ, ਕਿਤੇ ਉਸ ਦੁਕਾਨ ਤੇ ਨਾ ਚੱਲ ਜਾਣ। ਨਹੀਂ ਨਹੀਂ, ਜ਼ਰੂਰੀ ਉਸ ਦੁਕਾਨ ਤੇ ਹੀ ਜਾਣਾ ਵਾ? ਹੋਰ ਬਥੇਰੀਆਂ ਦੁਕਾਨਾਂ ਨੇ।
ਆਏ ਆ ਤੇ ਪੰਗਾ ਹੀ ਪਾ ਲਿਆ ਵਾ। ਬੰਨੇ ਵੱਢਣੇ ਕਿਹੜੇ ਸੌਖੇ ਆ। ਸਾਰੇ ਕੱਪੜੇ ਗਿੱਲੇ ਹੋ ਗਏ ਪਸੀਨੇ ਨਾਲ।
ਹੋਰ ਵੀ ਕੋਈ ਲੈਣਾ, ਇਕੱਲੇ ਸੋਚਦੇ ਥੋੜੀ ਲੈਣੇ ਆ।
ਹੋਰ ਕਾਹਦੇ ਰਹਿੰਦੇ ਆ?
ਉਹ ਭਾਈ, ਤੁਹਾਡੀ ਇੱਕ ਅਲਮਾਰੀ ਗਈ ਆ। ਉਹ ਅਲਮਾਰੀ ਦਾ ਜਿਹੜਾ ਕਿਰਾਇਆ ਨਾ ਅੱਠ ਸੌ ਰੁਪਈਆ, ਉਹ ਵੀ ਰਹਿੰਦਾ ਤੁਹਾਡਾ ਲੈਣ ਵਾਲਾ।
ਅਜੇ ਤੇ ਉਹ ਛੱਡ ਸੰਦੀਪ, ਮੈਨੂੰ ਤੇ ਸਮਝ ਹੀ ਹੁਣ ਲੱਗਣ ਡਈ ਆ ਮੰਮੀ ਜੋ ਕੁਝ ਕਰਦੇ ਰਹੇ ਆ। ਜਦੋਂ ਸੋਨੂ ਨੇ ਡੇਢ ਲੱਖ ਰੁਪਈਆ ਖੜਿਆ ਸੀ, ਉਹਦੇ ਵਿੱਚੋਂ ਵੀਹ ਹਜ਼ਾਰ ਰੁਪਈਆ ਕੱਢ ਲਿਆ ਸੀ ਨਾ ਵਿੱਕੀ ਭਾਜੀ ਨੇ, ਤੇ ਮੰਮੀ ਨੇ ਮੇਰੇ ਕੋਲੋਂ ਵੀਹ ਹਜ਼ਾਰ ਰੁਪਈਆ ਬਾਅਦ ਵਿੱਚ ਫੇਰ ਪਵਾਇਆ ਸੀ ਸੋਨੂ ਨੂੰ। ਨਹੀਂ ਕੀਤਾ ਮੰਮੀ ਕੁਝ ਵੀ? ਮੰਨ ਜੋ, ਸਾਡੇ ਕੋਲ ਕੱਲੀ ਕੱਲੀ ਗੱਲ ਦਾ ਸਬੂਤ ਹੈਗਾ ਵਾ। ਅਸੀਂ ਮੰਮੀ ਤੁਹਾਨੂੰ ਝੂਠਾ ਨਹੀਂ ਕਰਨਾ ਚਾਹੁੰਦੇ, ਪਰ ਮੰਨ ਜੋ ਵੀ ਮੈਂ ਇਹ ਗਲਤੀ ਕੀਤੀ ਆ।
ਕੀ ਸਬੂਤ ਹੈ ਤੇਰੇ ਕੋਲ? ਦੱਸ ਮੈਨੂੰ, ਐਵੇਂ ਭੌਂਕੀ ਜਾਣ ਡਿਆ ਵਾ, ਦੱਸ ਤੇ ਸਹੀ। ਗਏ ਜੇ ਦੋਵੇਂ ਜਾਣੇ ਮਹਕ ਜੇ, ਕੀ ਖਿਚੜੀ ਪਕਾਏ ਜੇ, ਨਾਲ ਉਹਨੂੰ ਵੀ ਰਲਾ ਲਿਆ ਮਹਕ ਜੇ, ਮੇਰੇ ਸਿਰ ਤੇ ਸਵਾਰ ਹੋ ਗਏ ਜੇ। ਜਰਾ ਕੋਈ ਗੱਲ ਹੁੰਦੀ ਹੈ ਤੇ ਮੇਰੇ ਦੇ- ਸਿਰ ਤੇ ਚੜ ਜਾਂਦੇ। ਐਵੇਂ ਮੇਰਾ ਦਿਮਾਗ ਤਾਈਓ ਖਰਾਬ ਹੋਇਆ ਵਾ ਕਿ ਤਾਈਓ ਮੈਂ ਭੁੱਲਣੀ ਹੈ ਸਭ ਕੁਝ।
ਇਦਾਂ ਨਹੀਂ ਮੰਨਣਾ ਮੰਮੀ ਨੇ।
ਹਾਂ, ਗੱਲ ਕਰਨ ਵਾਲੀ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਹੁਣੇ ਮਨਾ ਲੈਨੇ ਆ। ਆ ਮੈਨੂੰ ਦੱਸੋ, ਆ ਅੱਠ ਵੱਜ ਕੇ ਚਾਲੀ ਮਿੰਟ ਦੇ ਉੱਤੇ ਬਾਜਵੇ ਨੂੰ ਫੋਨ ਕਿਉਂ ਕੀਤਾ ਸੀ ਤੁਸੀਂ? ਉਸ ਤੋਂ ਬਾਅਦ ਵਿੱਚ ਅੱਠ ਪੰਤਾਲੀ ਦੇ ਉੱਤੇ ਮੁੜ ਕੇ ਪ੍ਰੀਤ ਨੂੰ ਫੋਨ ਕੀਤਾ, ਕਾਹਦੇ ਵਾਸਤੇ ਕੀਤਾ ਸੀ? ਮੰਮੀ, ਆ ਮੈਂ ਦੋ ਸਬੂਤ ਤੁਹਾਡੇ ਸਾਹਮਣੇ ਕਰ ਦਿੱਤੇ ਆ, ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਆ ਕੱਲੀ ਕੱਲੀ ਗੱਲ ਦੀ। ਮੈਂ ਕੱਢ ਕੇ ਮੁੜ ਕੇ ਸਾਰਿਆਂ ਨੂੰ ਸੁਣਾ ਦੇਣੀ ਆ, ਤੇ ਫੇਰ ਮੁੜ ਕੇ ਤੁਹਾਨੂੰ ਨਾ ਨੱਕ ਲੁਕਾਉਣ ਨੂੰ ਜਗ੍ਹਾ ਨਹੀਂ ਲੱਭਣੀ।
ਤੁਸੀਂ
ਲੱਗਾ ਪਤਾ ਵੀ ਅਜੇ ਵੀ ਕਿ ਨਹੀਂ, ਕਿ ਅਜੇ ਵੀ ਤੈਨੂੰ ਪਤਾ ਨਹੀਂ ਲੱਗਾ?
ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਾਓ, ਮੈਂ ਆਪਣੀ ਧੀ ਨੂੰ ਦੇਣਾ ਹੀ ਦੇਣਾ ਜੇ। ਜੋ ਵੀ ਉਹਨੂੰ ਚੀਜ਼ ਦੀ ਜ਼ਰੂਰਤ ਹੋਈ, ਮੈਂ ਸਾਰੀਆਂ ਚੀਜ਼ਾਂ ਉਹਦੀਆਂ ਪੂਰੀਆਂ ਕਰਨੀਆਂ ਜੇ। ਤੁਸੀਂ ਜੋ ਜਿੱਥੇ ਮਰਜ਼ੀ ਚੱਲ ਜਾਓ, ਜੋ ਮਰਜ਼ੀ ਮੇਰੇ ਸਿਰ ਤੇ ਚੜ ਜਾਓ, ਮੈਂ ਨਹੀਂ ਦੇਣੋਂ ਹਟਣਾ।
ਆ ਗਈ ਨਾ ਬਿੱਲੀ ਥੱਲਿਓਂ ਬਾਹਰ।
ਹਾਂ, ਗੱਲ ਕਰ ਲਈ।
ਮੰਨ ਗਏ ਜੇ ਨਾ ਹੁਣ? ਉਦੋਂ ਤੇ ਕਹਿੰਦੇ ਸੀ ਮੈਨੂੰ ਪਤਾ ਹੀ ਨਹੀਂ ਆ ਪੈਸੇ ਕਿੱਥੇ ਗਏ ਆ, ਮੈਂ ਤਾਂ ਕੁਛ ਕੀਤਾ ਹੀ ਨਹੀਂ ਆ ਇਹਨਾਂ ਪੈਸਿਆਂ ਦਾ, ਮੈਨੂੰ ਪਤਾ ਹੀ ਨਹੀਂ ਲੱਗਾ ਮੇਰੇ ਜ- ਜਿੰਦਰੇ ਅੰਦਰੋਂ ਪੈਸੇ ਕਿੱਥੇ ਚੱਲ ਗਏ।
ਮਾਵਾਂ ਜ਼ਰੂਰਤਾਂ ਪੂਰੀਆਂ ਕਰਦੀਆਂ ਹੁੰਦੀਆਂ ਨੇ। ਜੇ ਤੁਸੀਂ ਜ਼ਰੂਰਤਾਂ ਪੂਰੀਆਂ ਕਰੋ ਤੇ ਮੈਨੂੰ ਕੀ ਲੋੜ ਆ?
ਹਾਂਜੀ, ਕਰਦੀਆਂ ਨੇ।
ਮੈਨੂੰ ਕੀ ਲੋੜ ਆ?
ਉਹ ਕਿਹੜੇ ਪਾਸਿਓਂ ਪਿੱਛੇ ਛੱਡਿਆ ਸੀ ਉਹਨੂੰ ਕਦੀ ਵੀ? ਕਿਹੜੇ ਪਾਸਿਓਂ ਪਿੱਛੇ ਛੱਡਿਆ?
ਉਹ ਜਰਾ ਕੁ ਗੱਡੀ ਗਈ ਆ ਤੇ ਕਿੱਦਾਂ ਕਿੰਨੀ ਕੁ ਵਾਰੀ ਉਹਨੂੰ ਤੁਸੀਂ ਸੁਣਾਈ ਕਰ ਦਿੱਤੀ, ਮੈਂ ਗੱਡੀ ਵੀ ਦੇਣੀ ਜੇ, ਮੈਂ ਗੱਡੀ ਨਹੀਂ ਜੇ ਉੱਥੋਂ ਲਿਆਉਣੀ। ਲਾ ਲਓ ਜ਼ੋਰ ਜਿੰਨਾ ਲਾਏ।
ਹਾਂ ਹਾਂ, ਤੇ ਹੋਈ ਨਾ ਗੱਲ, ਠੋਕ ਕੇ ਕਹੋ ਆ ਗੱਲ ਵੀ ਮੈਂ ਆਹ ਕੰਮ ਕਰਨਾ ਕਰਨਾ ਵਾ।
ਆਹੋ,
ਬਾਕੀ ਗੱਡੀ ਲੈਣ ਦੀ ਗੱਲ ਹੀ ਤੇ ਅਸੀਂ ਆਪਣੇ ਘਰ ਵਿੱਚ ਸੜੂ ਭੁੱਜੂ ਕਰਦੇ ਆਂ, ਸਾਨੂੰ ਚੀਜ਼ ਦੀ ਜ਼ਰੂਰਤ ਹੀ ਇਸ ਕਰਕੇ ਕਰਦੇ ਆਂ। ਉਹਨੂੰ ਤੇ ਅਸੀਂ ਇੱਕ ਵਾਰ ਵੀ ਨਹੀਂ ਕਿਹਾ ਹੈਗਾ।
ਉਹਨੂੰ ਨਹੀਂ ਕਿਹਾ ਤੇ ਕਸਰ ਵੀ ਨਹੀਂ ਕੋਈ ਛੱਡੀ ਹੈਗੀ ਤੁਸੀਂ।
ਚਲੋ ਠੀਕ ਆ, ਹੁਣ ਸਾਰਾ ਕੁਝ ਸਾਹਮਣੇ ਤੇ ਆ ਗਿਆ ਨਾ, ਵਧੀਆ ਗੱਲ ਵਾ।
ਉਹ ਵੇਲਾ ਉਹਨੂੰ ਬੋਲਣ ਦੀ ਲੋੜ ਹੀ ਨਹੀਂ। ਫੀਤਾ ਲਾਤਾ, ਫੀਤੇ ਨੂੰ ਅੱਗ ਲਾਤੀ ਆ ਤੇ ਬਸ ਠੀਕ ਹੈ, ਭਾਂਬੜ ਮੱਚ ਗਏ ਨੇ, ਨਾਲ ਹੀ ਸਹੁਰੇ ਨੂੰ ਲਾਤਾ ਫੀਤਾ।
ਵੇਖ ਲਾ, ਸੱਚੀ ਗੱਲ ਤੇ ਫੀਤੇ ਨੂੰ ਅੱਗ ਲਾਤੀ ਆ। ਬੱਲੇ ਆ ਤੇਰੇ, ਬੜੀ ਸਿਆਣੀ ਆ ਤੂੰ, ਮੰਨ ਗਿਆ ਤੈਨੂੰ, ਬਹੁਤ ਸਿਆਣੀ ਆ।
ਨਹੀਂ ਹੋਰ।
ਚਲੋ ਠੀਕ ਆ ਮੰਮੀ, ਚਲੋ ਡੈਡ ਜੀ, ਸਾਰਾ ਕੁਝ ਸਾਡੇ ਸਾਰਿਆਂ ਦੇ ਸਾਹਮਣੇ ਆ ਗਿਆ ਵਾ, ਹੁਣ ਕੋਈ ਗੱਲ ਨਹੀਂ ਆ। ਹੁਣ ਤੁਸੀਂ ਦਿਲ ਖੋਲ ਕੇ ਲਟਾਓ ਆਪਣੇ ਘਰ ਨੂੰ, ਹੁਣ ਕੋਈ ਫਿਕਰ ਫਾਕਾ ਨਹੀਂ ਹੈਗਾ।
ਇਹਨੇ ਐਵੇਂ ਤਾਂ ਨਹੀਂ ਚੁੱਕਣਾ ਦਿੱਤੀ, ਇਹਦੇ ਪਿਛਲੇ ਕੁਛ ਦੇਣ ਜੋਗੇ ਨਹੀਂ ਤੇ ਗਾਂਹ ਨਹੀਂ ਕੁਛ ਦੇਣ ਦਿੰਦੀ।
ਗੱਲ ਕਰ,
ਮੰਮੀ, ਤੁਸੀਂ ਮੇਰੇ ਤੇ ਕਾਹਤੋਂ ਗੱਲ ਘੋੜ ਮੋੜ ਕੇ ਲੈ ਕੇ ਆਉਂਦੇ ਆ? ਆਪਣੀ ਗੱਲ ਕਰੋ। ਹਾਂ, ਆਪਣੀ ਤੇ
ਆਪਣੀ ਤਾਂ ਨਹੀਂ ਮੈਂ ਕਰਦੀ, ਆਪਣੀ ਮੈਂ ਤਾਂ ਨਹੀਂ ਕਰਦੀ ਹੈਗੀ ਵੀ ਚੁੱਕਣਾ ਦੇ ਕੇ ਲੈ ਕੇ ਆਈ ਆਂ ਮੇਰੇ ਸਿਰ ਦੇ ਉੱਤੇ।
ਚੁੱਕਣਾ ਮੈਂ ਬਾਜਵੇ ਨੂੰ ਨਹੀਂ ਕਿਹਾ ਸੀ ਕਿ ਮੇਰੇ ਘਰ ਵਾਲੇ ਨੂੰ ਆਹ ਗੱਲ ਕਹਿ ਦਿਓ। ਉਹ ਤੁਹਾਡੀਆਂ ਹੀ ਗੱਲਾਂ ਹੁੰਦੀਆਂ ਸਿੱਧੀਆਂ, ਚੋਰੀ ਚੋਰੀ ਆਹ ਖਿਲਾ ਦਿਓ ਤੇ ਉਹ ਖਿਲਾ ਦਿਓ।
ਨਾਲੇ ਇਹਨੂੰ ਤਾਂ ਪਤਾ ਵੀ ਨਹੀਂ ਹੈਗਾ ਕਿ ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਵਾ। ਆਹ ਤੇ ਗੱਲ ਜਦੋਂ ਮੰਨ ਕੇ ਡੈਡੀ ਨਾਲ ਕੀਤੀ ਆ ਉਦੋਂ ਖੁੱਲੀ ਆ। ਤੇ ਦੂਜੀ ਗੱਲ ਰਹੀ ਇਹਦੇ ਕੁਛ ਲਿਆਉਣ ਦੀ। ਇੱਕ ਮਿੰਟ ਡੈਡੀ ਜੀ, ਮੈਨੂੰ ਹੁਣ ਗੱਲ ਕਰ ਲੈਣ ਦਿਓ।
ਨਹੀਂ ਨਹੀਂ, ਕਰ ਲੈਣ ਦੇ ਪਹਿਲਾਂ।
ਕੋਈ ਨਹੀਂ ਕਰਨਗੇ, ਸਾਰੇ ਜਾਣੇ ਕਰਨਗੇ। ਬਾਕੀ ਰਹੀ ਗੱਲ ਇਹਦੇ ਕੋਲ ਲਿਆਉਣ ਦੀ, ਕੀ ਅਸੀਂ ਤੈਅ ਕੀਤਾ ਸੀ? ਆਪੋ ਵਿੱਚ ਹੀ ਘਰ ਵਿੱਚ ਸਲਾਹ ਕੀਤੀ ਸੀ ਵੀ ਅਸੀਂ ਕੁਛ ਨਹੀਂ ਲੈਣਾ। ਉਹ ਤੇ ਵਿਚਾਰੇ ਕਹਿੰਦੇ ਸੀ ਵੀ ਜੋ ਚੀਜ਼ ਲੈਣੀ ਆ ਦੱਸੋ ਤੁਸੀਂ। ਆਪ ਹੀ ਆਖਿਆ ਸੀ ਨਾ, ਇਹ ਆਪਣੇ ਐਸੇ ਜ਼ੁਬਾਨ ਦੇ ਨਾਲ ਆਖਿਆ ਸੀ। ਤੇ ਜੇ ਹੁਣ ਤੁਹਾਡੀ ਕੁੜੀ ਦੇ ਸਹੁਰੇ ਕਹਿੰਦੇ ਨੇ ਕਿ ਸਾਨੂੰ ਆਇਆ ਚੀਜ਼ਾਂ ਚਾਹੀਦੀਆਂ ਨੇ, ਤੇ ਫਿਰ ਕਹਿ ਦੇਣ ਮੂੰਹੋਂ ਸਿੱਧਾ।
ਚੰਗੇ ਵੀ ਬਣਦੇ ਆ ਨਾ ਫਿਰ, ਉਹ ਚੰਗੇ ਕਿੱਦਾਂ ਬਣਨਗੇ?
ਚੰਗਿਆਈ ਵਾਲਾ ਛੱਜ ਵੀ ਰੱਖਣਾ ਆਪਣੇ ਕੋਲ।
ਮੇਰੀ ਗੱਲ ਸੁਣ, ਉਹਨੂੰ ਕਹਿੰਦੀ ਆ ਵੀ ਚੁੱਕਣਾ ਦੇ ਕੇ ਲੈ ਆਈ ਆ। ਜਦੋਂ ਤੂੰ ਬਾਰਾਂ ਹਜ਼ਾਰ ਦੀ ਹੇਰਾਫੇਰੀ ਕੀਤੀ ਆ, ਤੈਨੂੰ ਚੁੱਕਣਾ ਕਿਹਨੂੰ ਦਿੱਤੀ ਬਈ?
ਤੇ ਮੈਂ ਪੇਕੇ ਤੇ ਨਹੀਂ ਆਪਣੇ ਦੇ ਆਈ, ਮੈਂ ਪੇਕੇ ਨਹੀਂ ਦੇ ਆਈ।
ਤੈਨੂੰ ਕਿਹਨੂੰ ਚੁੱਕਣਾ ਦਿੱਤੀ ਆ? ਪੇਕੇ
ਤੇ ਹੋਰ ਕੌਣ ਦੇ
ਤੁਹਾਡੀ ਵੀ ਧੀ
ਨਹੀਂ ਦੇ ਆਈ।
ਗਿਆ ਪੇਕੇ?
ਓਨੀ ਹੈ, ਤੁਹਾਡੀ ਵੀ ਧੀ ਓਨੀ ਹੈ ਜਿੰਨੀ ਮੇਰੀ ਆ।
ਉਹ ਸਾਡੀ ਧੀ ਤੇ ਸਾਡੇ ਨਾਲ ਰਾਇ ਕਰ ਵੀ ਆਹ ਕੁਝ ਨੂੰ ਦੇਣਾ, ਜੇ ਅਸੀਂ ਨਾ ਕਰਾਂਗੇ ਤਾਂ ਫੇਰ ਗੱਲ ਕਰ।
ਆਹ
ਹਾਈਦਾ ਤੇ ਮੰਮੀ ਤੁਸੀਂ ਉਹਨੂੰ ਹੱਡ ਹਰਾਮ ਬਣਾ ਦੇਣਾ ਵਾ ਜਵਾਈ ਆਪਣੇ ਨੂੰ।
ਹੈਂ?
ਉਹਨੂੰ ਇਹ ਹੋਣਾ ਵਾ ਕਿ ਕੋਈ ਨਹੀਂ, ਸੱਸ ਮੇਰੀ ਜਿਹੜੀ ਚੀਜ਼ ਮੰਗਿਆ ਘੱਲ ਦਿੰਦੀ ਆ, ਮੈਨੂੰ ਕੀ ਲੋੜ ਬਾਹਰ ਜਾ ਕੇ ਕਮਾਈ ਕਰਨ ਦੀ?
ਤੇ ਉਹ ਉਹ ਤਾਂ ਤੁਰਿਆ ਹੀ ਆਉਣ ਡਿਆ ਮਾਲ, ਸਾਨੂੰ ਕੀ ਲੋੜ- ਉਹ- ਉਹਨਾਂ ਨੂੰ ਕੀ ਲੋੜ ਆ ਕੰਮ ਕਰ ਕਰਨ ਦੀ?
ਤੁਹਾਡੇ ਨਾਲ ਮੈਂ ਵਾਰੇ ਨਹੀਂ ਆ ਸਕਦੀ, ਤੁਸੀਂ ਤਿੰਨ ਜਾਣੇ ਤੇ ਤਿੰਨ।
ਹਾਂ ਹਾਂ, ਨਹੀਂ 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 ਨਹੀਂ, ਤੂੰ ਨਹੀਂ ਵਾਰਿਆ ਸਕਦੀ,
ਆਹੋ
ਤਿੰਨ ਜਾਣੇ ਨੂੰ ਅਸੀਂ ਕਿਹੜੀਆਂ ਤੁਹਾਡੇ ਇੱਥੇ ਵੀ ਹੱਥ ਪੈਰ ਫੜ ਲਏ ਆ, ਬੋਲਣ ਹੀ
ਤੂੰ ਨਹੀਂ ਵਾਰਿਆ ਸਕਦੀ।
ਭੂਆ ਹੋਣੀ ਆ ਤੇ ਉਹਨਾਂ ਦੇ ਨਾਲ ਤੁਸੀਂ
ਡਏ ਤੇ ਤਿੰਨਾਂ ਦੇ ਉੱਤੇ ਸਵਾਰ ਹੁੰਦੇ।
ਆਹ ਤੇ ਮੈਨੂੰ ਵਾਰੇ ਆਉਣ ਦੇਣਾ ਵਾ?
ਵਿਗਾੜ ਕੇ ਆਏ ਜੇ ਉਦਣ।
ਮੈਨੂੰ ਨਹੀਂ ਵਾਰੇ ਆਉਣ ਦੇਣਾ ਤੁਸੀਂ।
ਨਹੀਂ, ਇਹਨੂੰ ਪੁੱਛ ਵੀ ਤਿੰਨਾਂ ਜਣਿਆਂ ਨੇ ਕਿਹੜੇ ਤੇਰੇ ਦੰਦ ਕੱਢ ਦਿੱਤੇ ਆ?
ਕੱਢ ਹੀ ਦੇਣੇ ਆ, ਜਿਹੜੇ ਹਿਸਾਬ ਨਾਲ ਤੁਸੀਂ ਤਿੰਨੇ ਜਾਣੇ ਰਲ ਕੇ ਆਏ ਜੇ, ਤੁਸੀਂ ਜ਼ਬਾਨ ਹੀ ਮੇਰੀ ਕੱਢ ਦੇਣੀ ਆ।
ਹੱਦ ਹੋ ਗਈ ਹੈ ਮੰਮੀ ਜੀ, ਐਦਾਂ ਨਹੀਂ ਜੇ ਗੱਲ ਬਣਨੀ ਫਿਰ। ਆ ਚੋਰੀ ਚੋਰੀ ਇੱਕ ਇੱਕ ਚੀਜ਼ ਦਿੱਤਿਆਂ ਤੇ ਰੌਲਾ ਰੋਜ਼ ਨਹੀਂ ਮੁੱਕਣਾ। ਤੁਸੀਂ ਏਦਾਂ ਕਰੋ, ਧੀ ਜਵਾਈ ਨੂੰ ਵੀ ਸੱਦ ਲਓ ਤੇ ਨਾਲ ਉਹਦੀ ਮਾਂ ਨੂੰ ਵੀ ਸੱਦ ਲਓ ਤੇ ਇੱਕ ਲਿਸਟ ਬਣਵਾ ਲਓ ਲੰਮੀ ਹਾਰੀ ਤੇ ਟਰੱਕ ਭਰ ਕੇ ਇੱਕ ਹੀ ਵਾਰੀ ਛੱਡ ਆਓ ਫਿਰ ਦਾਜ। ਸਾਰਿਆਂ ਨੂੰ ਪਤਾ ਵੀ ਲੱਗੂਗਾ ਕਿ ਅਗਲਿਆਂ ਨੇ ਮੰਗਿਆ ਵਾ ਤੇ ਲਿਆ ਵਾ ਦਾਜ। ਚੋਰੀ ਚੋਰੀ ਫੜਾਉਣ ਦਾ ਚੀਜ਼ਾਂ ਕੀ ਮਤਲਬ ਆ? ਸਾਨੂੰ ਵੀ ਪਤਾ ਹੋਊ ਕਿ ਅਸੀਂ ਘਰੋਂ ਇੱਕ ਦਾ ਠੋਕਰਾਂ ਚੀਜ਼ਾਂ ਦਿੱਤੀਆਂ ਵਾ।
ਤੇ ਤੁਹਾਨੂੰ ਵੀ ਸਿਦਕ ਹੋਊਗਾ ਕਿ ਮੈਂ ਵੀ ਆਪਣੀ ਧੀ ਦਾ ਘਰ ਭਰ ਦਿੱਤਾ ਵਾ, ਤੇ ਨਾਲੇ ਵੇਖਾਂਗੇ ਤੁਹਾਡੇ ਦਿੱਤਿਆਂ ਕਿੰਨਾ ਕੁ ਘਰ ਭਰਦਾ ਵਾ। ਬਾਕੀ ਮੰਮੀ ਬਰਕਤ ਤੇ ਮਿਹਨਤ ਕੀਤਿਆਂ ਪੈਣੀ, ਤੇ ਤੁਸੀਂ ਉਹਨੂੰ ਹੱਡ ਹਰਾਮੀ ਬਣਾਉਣ ਡਏ ਜੇ। ਆਪਣੇ ਮੂੰਹੋਂ ਉਹ ਕਹਿੰਦਾ ਸੀ ਨਾ ਕਿ ਜਿਹੜੀ ਮਸ਼ੀਨ ਮੈਂ ਚਲਾਉਣਾ ਵਾ ਉਹ ਮਸ਼ੀਨ ਦੇ ਉੱਤੇ ਪੰਜਾਹ ਸੱਠ ਹਜ਼ਾਰ ਰੁਪਈਆ ਤਨਖਾਹ ਵਾ। ਤੇ ਜਦੋਂ ਡੈਡੀ ਕੰਮ ਕਰਦੇ ਹੁੰਦੇ ਸੀ ਕਿੰਨੇ ਕੁ ਦੇ ਉੱਤੇ ਕਰਦੇ ਹੁੰਦੇ ਸੀ, ਕਿੰਨੀਆਂ ਟੱਕਰਾਂ ਮੈਂ ਮਾਰੀਆਂ ਵਾ।
ਜਦੋਂ ਕਿਸਮਤ ਨੇ ਦਰਵਾਜ਼ੇ ਖੋਲਣੇ ਆ ਨਾ, ਉਦੋਂ ਹੀ ਘਰ ਦੇ ਵਿੱਚ ਜਿਹੜੀ ਆ ਨਾ ਬਰਕਤ ਆਉਣੀ ਆ, ਐਦਾਂ ਨਹੀਂ ਆਉਣੀ। ਹਾਂ, ਤੁਸੀਂ ਉਹਦਾ ਘਰ ਭਰੀ ਜਾਓਗੇ, ਉਹਦੇ ਘਰ ਵਿੱਚ ਬਣਨਾ ਕੁਛ ਨਹੀਂ ਆ, ਤੇ ਸਾਡੇ ਘਰ ਦੀ ਬਰਕਤ ਜਾਂਦੀ ਰਹਿਣੀ ਆ।
ਇਹ ਜਨਾਨੀ ਉਹਨੂੰ ਹੱਡ ਹਰਾਮੀ ਕਰਨ ਲਈ ਆ, ਹੱਡ ਹਰਾਮੀ। ਉਹਨੇ ਉਦੋਂ ਦਾ ਸਰਦਾਰ ਜੀ ਕੰਮ ਕਰਨਾ ਛੱਡਿਆ ਮਜੇ ਨਾਲ ਵੀ ਮੈਨੂੰ ਇੱਥੋਂ ਆਈ ਜਾਂਦਾ ਵਾ, ਕੱਲੀ ਜਾਂਦੀ ਆ ਚੁੱਪ ਚੁੱਪ। ਅੱਜ ਆਹ ਸਾਨੂੰ ਪਤਾ ਲੱਗ ਗਿਆ ਕੀ ਪਤਾ ਹੋਰ ਅੰਦਰ ਖਾਤੇ ਕੀ ਕੀ ਕਰਦੀ ਰਹੀ ਹੈ।
ਮੈਨੂੰ ਤੁਹਾਡੀਆਂ ਬੜੀਆਂ ਗੱਲਾਂ ਚੁੱਭਣ ਡੀਆਂ, ਇਹਨਾਂ ਦੀ ਚੁੱਭਣੀਆਂ ਕਿ ਨਹੀਂ ਚੁੱਭਣੀਆਂ, ਤੁਹਾਡੀਆਂ ਬਹੁਤ ਜ਼ਿਆਦਾ ਚੁੱਭਣ ਡੀਆਂ ਜੇ।
ਮੇਰੀਆਂ ਚਿਬੜੀਆਂ ਆਈਆਂ, ਮੇਰੀਆਂ ਚਿਬੜੀਆਂ ਆਈਆਂ।
ਆਹ
ਤੈਨੂੰ ਪਤਾ ਕਿੱਦਾਂ ਔਖੇ ਹੋ ਕੇ ਕਮਾਈ ਕਰਦੇ ਰਹੇ ਆ?
ਕਿੱਦਾਂ ਲੈਣ ਸਿਰ ਤਿੰਨੇ ਜਣੇ ਡਏ ਆ।
ਤੈਨੂੰ ਪਤਾ ਕਿੰਨੀ ਔਖੀ ਕਮਾਈ ਕਰਦੇ ਰਹੇ ਆ? ਸਾਡੀਆਂ ਤਾਂ ਤੈਨੂੰ ਆਪੇ ਚਿਬੜੀਆਂ ਨੇ, ਅਸੀਂ ਸੱਚੀ ਜਵਾਨੇ ਆ।
ਜਾਓ ਢੱਠੇ ਖੂਹ ਚ ਪਾਓ, ਮੈਂ ਤੇ ਏਦਾਂ ਹੀ ਕਰਨਾ ਜੇ। ਕੀ ਕਰ ਲੋਗੇ ਤੁਸੀਂ ਮੈਨੂੰ?
ਗੱਲ ਕਰਨ ਵਾਲੀ।
ਚਲੋ ਕਮ ਸੇ ਕਮ ਇਹਨਾਂ ਦੇ ਪਤਾ ਲੱਗ ਗਿਆ ਕਿ ਸਾਡੇ ਘਰ ਵਿੱਚ ਆਇਆ ਕੁਝ ਹੋਇਆ ਕਰਨਾ ਵਾ। ਆਦਤ ਪਾਲ ਗਏ ਹੁਣ ਇਹ ਕੰਮ ਦੀ।
ਵਿੱਕੀ ਉੱਠੋ।
ਹੂੰ, ਆ ਗਈ ਬੱਤੀ।
ਹਾਂਜੀ, ਬੱਤੀ ਆ ਗਈ ਆ, ਜਾਓ ਪੱਖੇ ਥੱਲੇ ਲੰਮੇ ਪੈ ਜਾਓ।
ਆਏ, ਪੱਖੇ ਥੱਲੇ ਕੀ ਲੰਮੇ ਪੈਣਾ ਵਾ, ਉਦਾਂ ਤਾਂ ਇੱਥੇ ਵੀ ਬੜੀ ਵਧੀਆ ਛਾਂ ਸੀ। ਹਾਂ, ਕਿੱਡੀ ਸੋਹਣੀ ਹੁਣ ਹਵਾ ਚੱਲ ਪਈ ਓ।
ਹੁਣ ਹੀ ਚੱਲੀ ਆ ਨਾ, ਕਿਉਂਕਿ ਹੁਣ ਬੱਤੀ ਜੋ ਆ ਗਈ ਆ, ਉਦੋਂ ਦੀ ਤੇ ਹਵਾ ਵੀ ਨਹੀਂ ਸੀ ਆਉਣ ਡਈ।
ਆਹ ਉਹ ਚੱਲ ਕੋਈ ਨਹੀਂ, ਬਹਿ ਜਾ ਇੱਥੇ ਹੀ, ਇੱਥੇ ਬਹਿ ਜਾ, ਪੱਖੇ ਨਾਲੋਂ ਤਾਂ ਚੰਗਾ ਆ। ਹਾਏ, ਰਾਤ ਨੂੰ ਬੱਤੀ ਬੰਦ ਹੋ ਜਾਂਦੀ ਆ ਕਿਤੇ ਨਾ, ਮਰਨ ਹਕਲੇ ਹੋ ਜਾਈਦਾ। ਇੱਕ ਤਾਂ ਇਨਵੇਟਰ 'ਚ ਵੀ ਪਤਾ ਨਹੀਂ ਜਾਨ ਨਹੀਂ ਹੈਗੀ, ਘੰਟਾ ਨਹੀਂ ਕੱਢਦਾ ਬੱਤੀ ਬੰਦ ਹੋਣ ਤੋਂ ਬਾਅਦ।
ਹੂੰ। ਹਾਏ ਹਾਏ, ਇਨਵੇਟਰ ਦਾ ਕੋਈ ਕਸੂਰ ਨਹੀਂ ਆ, ਨਿੱਕੀ ਜਿਹੀ ਤੇ ਬੈਟਰੀ ਲਿਆ ਕੇ ਰੱਖੀ ਆ, ਵੱਡਾ ਬੈਟਰਾ ਲਿਆਓ, ਕਮ ਸੇ ਕਮ ਅੱਠ ਨੌ ਘੰਟੇ ਤੇ ਪੱਖਾ ਚੱਲ ਜੇ।
ਕੋਈ ਨਹੀਂ, ਵੇਖਨੇ ਝੋਨੇ ਲਿਆਉਂਦੇ, ਵੱਡਾ ਬੈਟਰਾ ਲਿਆਉਂਦੇ ਝੋਨੇ, ਇਨਵੇਟਰ ਹੀ ਬਦਲਾ ਦੇਣਾ ਆਪਾਂ, ਦੋ ਬੈਟਰੀਆਂ ਵਾਲਾ ਲਿਆਉਂਦੇ ਆ।
ਹੋਰ ਕੀ, ਕਿਤੇ ਬੁ- ਬੁਰਾ ਹਾਲ ਹੋ ਗਿਆ ਰਾਤ, ਮੱਛਰ ਵੀ, ਪੱਖਾ ਵੀ ਕਿਤੇ ਕੋਈ ਚੱਲੇ ਨਾ।
ਹਾਂ,
ਪਹਿਲਾਂ ਤੇ ਮੇਰਾ ਜੀ ਕਰੇ ਮੈਂ ਤੇ ਸੋਨੂੰ ਵੀਰ ਜੀ ਹੁਣਾਂ ਘਰ ਚੱਲ ਜਾ।
ਚੱਲ ਜਾਣਾ ਸੀ ਜੀਤਾ ਨੇ ਤੈਨੂੰ ਫਰਾਟੇ ਤੇ ਗਾੜੀ ਸਵਾ ਲੈਣਾ ਸੀ।
ਸਵਾਲ ਦੇਣਾ ਸੀ ਜੇ ਲੜਾਈ ਨਾ ਹੋਈ ਹੁੰਦੀ ਤੁਹਾਡੀ।
ਅੱਛਾ, ਹਾਂ, ਆਹੋ ਲੜਾਈ ਤੇ ਮੈਂ ਕੀਤੀ ਆ ਕਿ ਮਾੜਾ ਤਾਂ ਮੈਂ ਆ।
ਹੋਰ ਕੀ, ਐਡੀ ਵੀ ਭਾਬੀ ਨਹੀਂ ਮਾੜੀ ਹੈਗੀ।
ਸ਼ੁਕਰ ਕਰ ਤੇਰਾ ਘਰ ਵਾਲਾ ਬਚ ਗਿਆ, ਨਹੀਂ ਤਾਂ ਉਹਨਾਂ ਨੇ ਹੱਡੀ ਪਸਲੀ ਤੋੜ ਦੇਣੀ ਸੀ ਕੋਈ ਨਾ ਕੋਈ।
ਐਵੇਂ ਤੁਸੀਂ ਨਾ ਹਰੇਕ ਗੱਲ ਨੂੰ ਆਪਣੇ ਵੱਲ ਲੈ ਜਾਇਆ ਕਰੋ। ਮੈਂ ਮਜ਼ਾਕ ਕਰਦੀ ਸੀ, ਮੈਂ ਸੱਚੀ ਥੋੜ੍ਹਾ ਚੱਲ ਜਾਣਾ ਸੀ ਉਹਨਾਂ ਦੇ ਘਰ।
ਉਹ ਪਤਾ ਵਾ ਮੈਨੂੰ।
ਤੇ ਉਹ ਮੈਂ ਸੱਚ ਕਹਿਣਾ ਸੀ ਤੁਹਾਨੂੰ, ਆਹ ਵੇਖੋ ਮੇਰੀ ਚੂੜੀ ਟੁੱਟ ਗਈ ਆਖੋ।
ਤੇ ਇੱਥੋਂ ਮਾੜੀ ਜਿਹੀ ਫੈਵਿਕਵਿਕ ਲਾ ਲਾ, ਇਹਨੇ ਜੁੜ ਜਾਣਾ। ਇਹਨੂੰ ਕਿਉਂ ਡਿਆ, ਪਲਾਸਟਿਕ ਦੀਆਂ ਹੀ ਆ।
ਨਹੀਂ ਨਹੀਂ, ਮੈਂ ਕਹਿਣ ਡਈ ਆ ਕਿਉਂ ਨਾ ਮੈਂ ਇੱਕ ਚੂੜਾ ਬਦਲਾ ਲਾਂ ਆਪਣਾ।
ਚੂੜਾ ਨਹੀਂ ਬਦਲਾਈਦਾ ਹੁੰਦਾ, ਜਿਹੜਾ ਚੂੜਾ ਪਾਇਆ ਹੋਵੇ ਨਾ ਪਹਿਲੀ ਵਾਰ ਘਰਦਿਆਂ ਨੇ, ਉਹ ਹੀ ਹੰਢਾਈਦਾ ਆ।
ਉਹ ਕੋਈ ਗੱਲ ਨਹੀਂ, ਹੁਣ ਨਹੀਂ ਉਹ ਗੱਲਾਂ ਹੈਗੀਆਂ, ਹੁਣ ਤੇ ਕੁੜੀਆਂ ਦੋ ਦੋ ਤਿੰਨ ਤਿੰਨ ਚੂੜੇ ਬਦਲਾ ਲੈਂਦੀਆਂ ਵਾ। ਤੇ ਕੋਈ ਨਹੀਂ, ਤੁਸੀਂ ਇੱਕ ਮੈਨੂੰ ਸੋਹਣਾ ਜਿਹਾ ਚੂੜਾ ਲਿਆ ਦਿਓ, ਜ਼ਿਆਦਾ ਵੱਡਾ ਨਹੀਂ, ਬਸ ਥੋੜ੍ਹੀਆਂ ਥੋੜ੍ਹੀਆਂ ਚੂੜੀਆਂ ਹੀ ਲਿਆ ਦਿਓ ਭਾਵੇਂ।
ਉਹ ਨਹੀਂ ਬਾਬਾ, ਮੈਂ ਨਹੀਂ ਆ ਕੰਮ ਕਰਨਾ ਹੈਗਾ। ਤੇਰਾ ਇਰਾਦਾ ਵਾ ਕਿ ਮੰਮੀ ਕੋਲੋਂ ਗਾਲਾਂ ਖਾਵੇ।
ਗਜਰੇ ਪਾ ਲੈਣੇ ਸੀ ਨਾਲ ਵਧੀਆ ਜੇ। ਮੈਨੂੰ ਪਤਾ ਵਾ ਇਹ ਮੰਮੀ ਨੇ ਨਹੀਂ ਮੰਨਣਾ ਹੈਗਾ, ਤਾਂਹੀਓ ਤੇ ਮੈਂ ਤੁਹਾਨੂੰ ਕਿਹਾ ਸਿੱਧਾ।
ਤੇ ਤੂੰ ਇਦਾਂ ਕਰ, ਤੂੰ ਆਪਣੀ ਮੰਮੀ ਨਾਲ ਸਲਾਹ ਕਰ ਲਾ, ਆਹੋ ਉਹ ਜਿੱਦਾਂ ਕਹਿਣਗੇ ਉਦਾਂ ਕਰ ਲਈ।
ਉੱਦਾਂ ਨਾ ਤੁਹਾਡੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਲੈ ਕੀ ਹੋਇਆ, ਗੁੱਸੇ ਕਿਹੜੀ ਗੱਲ ਹੋ ਗਈ ਆ? ਇਹੋ ਕਿਹਾ ਕਿ ਮੰਮੀ ਆਪਣੀ ਨਾਲ ਸਲਾਹ ਕਰ ਲਈ, ਮੈਂ ਵੀ ਆਪਣੀ ਮੰਮੀ ਨਾਲ ਕੋਈ ਨਹੀਂ ਕਰ ਲੈਣਾ ਸਲਾਹ।
ਮੈਂ ਗੁੱਸੇ ਨਹੀਂ ਹੈਗੀ।
ਹਾਂ ਚੱਲ ਫਿਰ ਇਦਾਂ ਕਰ, ਲੱਸੀ ਦਾ ਗਲਾਸ ਲਿਆ ਬਣਾ ਕੇ ਵਧੀਆ ਜਿਹਾ।
ਕਿਉਂ, ਆਪ ਮੇਰੇ ਆਖੇ ਲੱਗਦੇ ਜੇ?
ਓ ਹਾਏ, ਹੁਣ ਖਾਣਾ ਪੀਣਾ ਬੰਦ ਕਰ ਦੇਣਾ ਦੱਸ ਤੂੰ ਮੇਰਾ।
ਲਿਆ ਦਿੰਨੀ ਆ।
ਇਹ ਕੀ ਵੇਖਣ ਡਿਆ ਰੀਲਾਂ?
ਓਏ ਆਹੋ ਆ ਰੀਲਾਂ ਜੀਆਂ ਵੇਖਣ ਡਿਆ ਸੀ। ਆ ਮਹੀਨਾ ਚੱਲਣ ਡਿਆ ਨਾ ਸਾਉਣ ਦਾ, ਆ ਸੰਧਾਰੇ ਵਾਲੀਆਂ ਰੀਲਾਂ ਬੜੀਆਂ ਚੱਲਣ ਡੀਆਂ।
ਆਹੋ, ਵੇ ਦਿਨ ਹੀ ਸੰਧਾਰਿਆਂ ਦੇ ਚੱਲਣ ਡੇ ਨੇ ਤੇ ਇਹੋ ਕੁਛ ਹੀ ਫੋਨਾਂ 'ਚ ਵੀ ਆਉਣਾ ਏ।
ਪ੍ਰੀਤ ਦੇ ਭਰਾ ਭਰਜਾਈ ਤੇ ਆਏ ਨਹੀਂ ਸੰਧਾਰਾ ਲੈ ਕੇ ਇਹਦੇ ਵਾਸਤੇ,
ਨਖੱਤਿਆ, ਜਿਹੜੀ ਅੱਗੇ ਲੰਬਾਰੀ ਆਈ ਆ ਉਹ ਸੰਧਾਰਾ ਹੀ ਆਇਆ, ਹੋਰ ਕੀ ਆਇਆ? ਅਜੇ ਵੀ ਤੇਰੀ ਤਾਂਘ ਏ।
ਤੇ ਫਿਰ ਕੀ ਆ ਦੱਸ, ਹੁਣ ਆਪਣੀ ਕੁੜੀ ਨੂੰ ਹੀ ਦੇਣਾ ਜੋ ਦੇਣਾ ਵਾ।
ਤੇ ਅੱਗੇ ਲੰਬਾਰੀ ਕੁੜੀ ਨੂੰ ਦਿੱਤੀ, ਤੈਨੂੰ ਤੇ ਨਹੀਂ ਦਿੱਤੀ ਉਹਨਾਂ ਨੇ।
ਇਹਦੇ ਭਰਾ ਭਰਜਾਈ ਦਾ ਕੋਈ ਫਰਜ਼ ਨਹੀਂ ਬਣਦਾ ਇੱਥੇ ਸਮਾਨ ਲੈ ਕੇ ਆਉਣ ਦਾ। ਆ ਵੇਖਾਂ ਵੀਡੀਓ ਦੇ ਵਿੱਚ ਕਿੱਦਾਂ ਭਰਾ ਭਰਜਾਈਆਂ ਸਮਾਨ ਲੈ ਲੈ ਕੇ ਆਉਣ ਡੇ ਤੇ ਲੋਕ ਰੀਲਾਂ ਬਣਾਉਣ ਡੇ। ਦੱਸ ਲੈ ਕੇ ਆਉਂਦੇ ਤਾਂ ਅਸੀਂ ਵੀ ਇੱਕ ਅੱਧੀ ਰੀਲ ਬਣਾ ਲੈਂਦੇ ਇੱਥੇ ਉਹਨਾਂ ਦੇ ਨਾਲ।
ਵੇ ਇੰਨਾ ਲਾਲਚ ਨਹੀਂ ਕਰੀਦਾ, ਤੇ ਨਾਲੇ ਸਾਡੇ ਨਾ ਇੱਥੇ ਰਿਵਾਜ ਹੈ ਨੀਗਾ ਇੰਨਾ ਸੰਧਾਰਿਆਂ ਸੰਧੂਰਿਆਂ ਦਾ। ਪਹਿਲਾਂ ਸਾਉਣ ਤਾਂ ਕੱਟਣ ਇੰਨੇ ਜਾਣਾ ਸੀ, ਪਰ ਉਹ ਵੀ ਹੁਣ ਕੁੜੀਆਂ ਨਹੀਂ ਪੁੱਤਰ ਜਾਂਦੀਆਂ। ਅੱਗੇ ਪਹਿਲਾਂ ਰਿਵਾਜ ਹੁੰਦਾ ਸੀ ਮਹੀਨਾ ਮਹੀਨਾ ਸਾਉਣ ਕੱਟਣ ਤੁਰ ਜਾਣਾ, ਸੰਗਰਾਂਦੋਂ ਗੇਤਰਾ ਜਾਣਾ, ਇਹ ਸਾਉਣ 'ਚ ਸੱਸ ਦੇ ਮੱਥੇ ਨਹੀਂ ਲੱਗਣਾ। ਤੇ ਹੁਣ ਤੇ ਕੁੜੀਆਂ ਜਾਂਦੀਆਂ ਨੀ ਤੇ ਨਾ ਕੋਈ ਘਲਾਉਂਦਾ ਹੀ ਆ ਪੁੱਤਰ। ਜੇ ਜਾਣ ਵੀ ਨਾ ਤੇ ਅੱਧੇ ਸਾਉਣ 'ਚ ਹੀ ਲੈ ਆਉਂਦੇ ਨੇ, ਅੱਠ ਦਸ ਦਿਨ ਰਹਿਣ ਤੇ ਆਣ ਕੇ ਤੇ ਠੂਠੀ ਵਟਾ ਲੈਂਦੀਆਂ ਨੇ ਤੇ ਕੰਮ ਕਾਰ ਕਰਨ ਲੱਗ ਪੈਂਦੀਆਂ ਨੇ ਆਪਣਾ ਘਰਾਂ ਦੇ।
ਤੇ ਮੇਰੀ ਗੱਲ ਸੁਣ ਹਾਂ ਮੰਮੀ, ਜੇ ਨਹੀਂ ਕੋਈ ਘਲਾਉਂਦਾ ਤਾਂ ਨਾ ਸਹੀ, ਪਰ ਆਪਾਂ ਤਾਂ ਘਲਾਈਏ। ਮੈਨੂੰ ਪਤਾ ਆਪਾਂ ਇਧਰੋਂ ਖਾਲੀ ਹੱਥ ਘਲਾਉਣਾ ਇਹਨੂੰ, ਉਧਰੋਂ ਇਹਨੇ ਭਰੇ ਹੱਥ ਹੀ ਆਉਣਾ।
ਜਾ ਜਾ ਰਮਾਨ ਕਰ ਜਾ ਕੇ, ਇੰਨੀ ਉੱਤੋਂ ਤੇਰੀ ਗਰਮੀ ਏ, ਗਰਮੀ 'ਚ ਮੇਰੇ ਕੋਲ ਕਿਤੇ ਕੰਮ ਹੁੰਦਾ ਏ? ਸਾਰਾ ਉਹ ਕੰਮ ਕਰਦੀ ਫਿਰਦੀ ਏ ਵਿਚਾਰੀ। ਆਹ
ਕੰਮ ਮੇਰੀ ਗੱਲ ਸੁਣ ਮੰਮੀ, ਕੰਮ ਕਿਤੇ ਹੈ ਹੀ ਕਿੰਨਾ ਕਾ, ਜੇ ਉਹ ਚੱਲ ਜੂ ਕਿਤੇ ਤੂੰ ਸਿਰਫ ਰੋਟੀਆਂ ਰੋਟੀਆਂ ਲਾ ਲਿਆ ਕਰੀ, ਸਬਜ਼ੀ ਮੈਂ ਬਣਾ ਦਿਆ ਕਰੂੰਗਾ, ਭਾਂਡੇ ਵੀ ਮੈਂ ਧੋ ਦਿਆ ਕਰੂੰਗਾ। ਘਲਾ ਦੇ ਹਫ਼ਤਾ ਕੁ, ਕੁਛ ਨਹੀਂ ਹੁੰਦਾ। ਮੰਮੀ ਨਹੀਂ ਮੇਰੀ ਹੈ ਹੁਣ ਤਾਂ ਨਾਲੇ ਬਹਾਨਾ ਹੈਗਾ ਵਾ, ਮਾੜਾ ਜਿਹਾ ਜਾ ਕੇ ਉਹਨੂੰ ਕਹਿ ਕਿ ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਫੇਰਾ ਪਾ ਕੇ ਆਉਂਦੀਆਂ ਵਾ ਆਪਣੇ ਪੇਕੇ, ਕਹਿ ਦੇ ਆ ਫੇਰ ਲੈ ਮੰਮੀ ਨਹੀਂ ਮੇਰੀ ਹੈਂ।
ਮੇਰੇ ਕੋਈ ਚਪੇੜ ਨਾ ਖਾ ਲਈ, ਕਿੱਡਾ ਬਹੁਤਾ ਮੂੰਹ ਅੱਡੀ ਜਾਂਦਾ, ਘਲਾ ਉਹਨੂੰ ਘਲਾ ਉਹਨੂੰ।
ਜਾ ਤਿੰਨ ਚਾਰ ਤਿੰਨ ਚਾਰ ਦਿਨ ਹੀ ਫਿਰ ਲੈ ਆਵਾਂਗੇ, ਵਟਾ ਲਾਂਗੇ ਉਹ ਠੂਠੀ ਨਾਲ ਠੂਠੀ, ਸਾਨੂੰ ਕੀ ਆ ਹੈਂ। ਚੱਲ ਚੱਲ ਜਾ ਜਾ ਰਸੋਈ 'ਚ ਕੰਮ ਕਰਨ ਡਈ ਉਹ, ਕਰਦੇ ਮੰਮੀ ਬਣ ਕੇ ਇੰਨਾ ਕੁ ਕੰਮ ਹੈਂ,
ਨਹੀਂ ਨਹੀਂ, ਮੈਂ ਨਹੀਂ ਜਾਣ ਵੱਲੋਂ ਉਹਨੂੰ ਕਹਿਣਾ।
ਤੇ ਫਿਰ ਮੈਂ ਆਪ ਕਹਿ ਦੂੰਗਾ।
ਬੱਲੇ ਬੱਲੇ, ਅੱਜ ਤੇ ਸਵਖਤੇ ਬਹੁਤ ਨੀਂਦਾਂ ਚੜੀਆਂ। ਬੱਲੇ ਦਿਲਬਾਗ ਸਾਹਿਬ, ਕੀ ਹਾਲ ਆ?
ਉਹ ਬੱਲੇ ਬੱਲੇ ਬੱਲੇ,
ਵੀਰ ਤੇ ਆਉ ਜੇ ਤਾਂ ਬਹੁਤ ਥੱਕਾ ਹੁੰਦਾ ਵਾ।
ਸ਼ੁਕਰ ਆ ਮੇਰਾ ਭੈਣ ਭਾਈ ਆਏ ਆ।
ਹੈਂ? ਹਾਂ, ਠੀਕ ਠਾਕ
ਹੋਰ ਸੁਣਾਓ,
ਬਹੁਤ
ਵਧੀਆ, ਠੀਕ
ਠੀਕ ਠਾਕ ਜੇ?
ਬਹੁਤ ਵਧੀਆ, ਤੂੰ
ਠਾਕ ਆ।
ਹੋਰ
ਤੇ ਆਪਣੀ
ਆਪਣਾ ਦੱਸ।
ਬੈਠੋ।
ਅੱਜ ਸਵਖਤੇ ਨੀਂਦਾਂ ਆ ਗਈਆਂ।
ਇਦਾਂ ਹੀ ਆ, ਮੈਂ ਵਿਹਲੇ ਆ ਗਿਆ, ਮੈਂ ਕਿਹਾ ਘੜੀ ਰਮਾਨ ਕਰ ਲੈਂਦੇ ਆ। ਬਹਿ ਜਾਓ ਬਹਿ ਜਾਓ ਬਹਿ ਜਾਓ।
ਚਲੋ ਪੱਖਾ ਚੱਲਣ ਕੋਈ ਨਹੀਂ ਇੱਥੇ ਬਾਈ ਬਾਈ
ਚਲੋ ਕੋਈ ਗੱਲ ਨੀ, ਬਹਿ ਜਾਓ, ਬੈਠੋ ਤੁਸੀਂ ਵੀ।
ਹੋਰ ਬਾਕੀ ਪਰਿਵਾਰ ਸਭ ਠੀਕ ਆ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਸਭ ਠੀਕ ਆ, ਸ਼ੁਕਰ ਆ।
ਵਾਹ ਹਾਂ, ਬੜੀ ਕਿਰਪਾ ਰੱਬ ਦੀ ਇਸ ਵੇਲੇ।
ਜਿਹੜੀ ਘੜੀ ਲੰਘਦੀ ਆ ਵਧੀਆ ਲੰਘਦੀ ਆ, ਬੜਾ ਟਾਈਮ ਸੋਹਣਾ ਲੰਘਣ ਡਿਆ।
ਹਾਂ ਚਲੋ ਸ਼ੁਕਰ ਆ। ਹੋਰ ਫਿਰ ਨਵੀਂ ਤਾਜ਼ੀ ਕੋਈ?
ਨਵੀਆਂ ਤਾਜ਼ੀਆਂ ਕਾਹਦੀਆਂ ਵਾ, ਥੋੜ੍ਹਾ ਬੜਾ ਪਤਾ ਲੱਗਾ ਹੀ ਹੋਣਾ।
ਥੋੜਾ ਬਹੁਤਾ ਕਾਹਦਾ ਭਾਈਆ, ਪਤਾ ਤੇ ਸਾਰਾ ਕੁਝ ਹੀ ਲੱਗਦਾ ਵਾ, ਪਰ ਹੁਣ ਕਰੀਏ ਕੀ, ਦੋਵੇਂ ਬੰਨੇ ਰਿਸ਼ਤੇਦਾਰੀ ਆ, ਫਸੇ ਆ ਵਿੱਚ ਵਿਚਾਲੇ।
ਗੱਲ ਤੇ ਤੁਹਾਡੀ ਵੀ ਠੀਕ ਆ ਦਿਲਬਾਗ ਸਿਆਂ, ਅਸੀਂ ਇਸੇ ਕਰਕੇ ਤੁਹਾਡੇ ਤਾਈਂ ਕੋਈ ਗੱਲ ਨਹੀਂ ਪਹੁੰਚਾਉਣਾ ਚਾਹੁੰਦੇ ਵੀ ਤੁਹਾਡੇ ਦਿਲ ਨੂੰ ਕੋਈ ਠੇਸ ਨਾ ਪਹੁੰਚੇ।
ਮੰਮੀ ਜੀ, ਬਾਹਰ ਪ੍ਰਾਹੁਣੇ ਆਏ ਆ, ਮਿਲ ਆਉਣਾ ਸੀ।
ਕੋਈ ਨਹੀਂ, ਮੈਨੂੰ ਪ੍ਰਾਹੁਣੇ ਦਿਸਦੇ ਆ, ਮੇਰੀ ਅੱਖਾਂ ਦੁਖਣੇ ਦੀਆਂ ਆਈਆਂ ਹੈਗੀਆਂ, ਮੈਨੂੰ ਸਭ ਲੱਭਦਾ ਵਾ। ਰੱਬ ਨੇ ਮੈਨੂੰ ਅੱਖਾਂ ਦਿੱਤੀਆਂ ਨੇ। ਜਾ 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 ਕੇ ਤੂੰ ਪਿਆਲ ਕੋਲਡ ਡਰਿੰਕ। ਵੇਖਾਂ ਬਹਿ ਗਈ ਫੱਫੇ ਕੁੱਟਣੀ ਭਰਾ ਦੇ ਗੋਡੇ ਨਾਲ ਆਣ ਕੇ। ਕੋਈ ਲੋੜ ਜ਼ਰੂਰ ਹੋਏਗੀ ਜਿਹੜੀ ਆਣ ਕੇ ਬੈਠੀ ਆ, ਮੰਗੇਗੀ ਹੁਣ ਪੈਸੇ ਫਿਰ ਕੇ। ਮੈਂ ਨਹੀਂ ਇਹਨਾਂ ਨੂੰ ਮਿਲਦੀ, ਮੇਰੀਆਂ ਬਾਹਾਂ ਨਹੀਂ ਆਕੜੀਆਂ ਇਹਨਾਂ ਨੂੰ ਮਿਲਣ ਹੁਣ। ਮੈਂ ਤੇ ਸਾਈਡ ਤੇ ਹੋ ਚੱਲੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ। ਸਤਿ ਸ਼੍ਰੀ ਹਾਂਜੀ, ਸਤਿ
ਸੰਦੀਪ ਰਾਜੀ ਪੁੱਤ,
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਸ਼੍ਰੀ ਅਕਾਲ ਭੂਆ ਜੀ। ਹਾਂਜੀ ਹਾਂਜੀ, ਆ ਫੜੋ। ਹੋਰ ਸੁਣਾਓ, ਕੀ ਹਾਲ ਚਾਲ ਜੇ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਆ।
ਚਲੋ ਠੀਕ ਹੀ ਚਾਹੀਦੇ ਪੁੱਤ। ਨੀ ਭਰਜਾਈ ਕਿੱਥੇ ਆ ਮੇਰੀ? ਉਹ ਨਹੀਂ ਦਿਖਣ ਡਈ।
ਭੂਆ ਜੀ ਇੱਥੇ ਹੀ ਆ ਰਸੋਈ 'ਚ, ਭੇਜਦੀ ਆ ਮੈਂ ਹੁਣੇ ਉਹਨਾਂ ਨੂੰ।
ਫੁੱਫੜ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਬੜਾ ਵਧੀਆ।
ਭੂਆ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਆ ਸਿਹਤਾਂ?
ਠੀਕ ਠਾਕ ਵਧੀਆ।
ਚਲੋ ਜੀ, ਠੀਕ ਠਾਕ ਹੀ ਚਾਹੀਦੀਆਂ ਨੇ।
ਵੇ ਬੜੇ ਚਿਰਾਂ ਬਾਅਦ ਨਿਕਲਿਆ ਵਾਂ, ਗਿਆ ਹਾਂ ਕਿਤੇ ਕਿ ਨਾਰਾਜ਼ ਵਾਂ ਤੁਸੀਂ ਆਪਣੀ ਮਾਂ ਵਾਂਗੂ?
ਲੈ ਭੂਆ ਜੀ, ਆਹ ਕਿੱਦਾਂ ਦੀ ਤੁਸੀਂ ਗੱਲ ਕਰ ਦਿੱਤੀ? ਤੁਸੀਂ ਮੇਰੇ ਭੂਆ ਲੱਗਦੇ ਜੇ, ਮੈਂ ਤੁਹਾਡੇ ਨਾਲ ਨਾਰਾਜ਼ ਹੋ ਸਕਦਾ ਵਾਂ?
ਤੇ ਫਿਰ ਇੰਨੇ ਚਿਰ ਬਾਅਦ ਕਿਉਂ ਆਇਆ ਵਾਂ?
ਉਹ ਭੂਆ ਜੀ, ਮੈਂ ਥੋੜਾ ਜਿਹਾ ਕੰਮ ਡਿਆ ਸੀ ਕਰਨ, ਇਹ ਕਰਕੇ। ਨਾਲੇ ਮੈਂ ਤੇ ਜਦੋਂ ਆ ਤੁਹਾਡਾ ਮੋਟਰਸਾਈਕਲ ਵੇਖਿਆ, ਮੈਂ ਤੇ ਉਸੇ ਵੇਲੇ ਭੱਜ ਆਇਆ ਇੱਧਰ ਨੂੰ।
ਬਾਕੀ ਨਾਰਾਜ਼ ਤੇ ਨਹੀਂ ਹੈਗਾ, ਬਸ ਨਾ ਥੋੜਾ ਜਿਹਾ ਮਨ ਵਿੱਚ ਇੱਕ ਗੱਲ ਵਾ, ਉਹ ਜਿਹੜੀ ਜੀਤਾ ਭਾਬੀ ਨੇ ਉਦਣ ਆਖ ਦਿੱਤੀ ਸੀ ਫੋਨ ਦੇ ਉੱਤੇ ਕਿ ਰਿਸ਼ਤਿਆਂ ਦੇ ਵਿੱਚ, ਕਵਲ ਨੇ ਆਖ ਦਿੱਤਾ ਜੀ ਰਿਸ਼ਤਿਆਂ ਦੇ ਵਿੱਚ ਗੰਢ ਪੈ ਗਈ ਆ ਹੁਣ। ਮੈਂ ਤਾਂ ਭੂਆ ਜੀ ਉਹ ਗੱਲ ਥੋੜ੍ਹੇ ਜਿਹੇ ਹੋਰ ਤਰੀਕੇ ਦੇ ਨਾਲ ਆਖੀ ਸੀ ਤੇ ਜੀਤਾ ਭਾਬੀ ਪਤਾ ਨਹੀਂ ਉਹ ਗੱਲ ਨੂੰ ਕਿੱਧਰ ਨੂੰ ਲੈ ਗਏ। ਬਸ ਇਸ ਗੱਲ ਦਾ ਹੀ ਮੈਨੂੰ ਮਾੜਾ ਜਿਹਾ, ਤੇ ਉਹੀ ਮੈਂ ਗੱਲ ਡੈਡੀ ਨਾਲ ਕੀਤੀ ਆ। ਬਾਕੀ ਚਲੋ ਆਪਣੇ ਮਨ ਵਿੱਚ ਹੀ ਕਰ ਕੁਰ ਕੇ ਤੇ ਮੈਂ ਚੁੱਪ ਕਰਕੇ ਫੇਰ ਬਹਿ ਗਿਆ, ਹੋਰ ਤੇ ਕੋਈ ਗੱਲ ਨਹੀਂ ਹੈਗੀ ਇਹੋ ਜੀ।
ਵੇ ਕੁਛ ਨਹੀਂ ਕਿਹਾ ਉਹਨੇ, ਉਹਨੂੰ ਵੀ ਲੱਗਦਾ ਵਾ ਸਮਝਣ ਦੇ ਵਿੱਚ ਗਲਤੀ ਲੱਗ ਗਈ। ਤੇ ਆਪਣੀ ਮਾਂ ਵੱਲ ਹੀ ਵੇਖ ਲਾ, ਝਾਤੀ ਮਾਰ ਗਈ ਆ ਤੇ ਕਿਤੇ ਗਾਂਹ ਨਹੀਂ ਆਈ।
ਮੰਮੀ ਆਏ ਸੀ ਇੱਧਰ ਨੂੰ?
ਵੇਖ ਗਈ ਆ ਇੱਕ ਵਾਰੀ।
ਰਸੋਈ ਦੇ ਚ ਹੋਣੇ ਆ ਫਿਰ।
ਹੈਂ, ਰਸੋਈ ਦਾ ਬੂਹਾ ਬੰਦ ਆ, ਮੰਮੀ ਕਿੱਥੇ ਚਲ ਗਏ ਆ? ਹੱਦ ਹੀ ਹੋਈ ਆ ਮੰਮੀ ਵਾਲੀ ਵੀ, ਪਤਾ ਨਹੀਂ ਕਿੱਦਾਂ ਦੇ ਕੰਮ ਕਰਦੇ ਆ। ਜੇ ਭਲਾ ਕੋਈ ਭੈਣ ਭਰਾ ਆ ਹੀ ਗਿਆ ਵਾ ਘਰ ਤੇ ਦੱਸ ਹੁਣ ਉਹਨੂੰ ਮਿਲਣਾ ਗਿਲਣਾ ਹੀ ਛੱਡ ਦੇਣਾ ਵਾ ਇਹਨਾਂ ਨੇ। ਏਦਾਂ ਕਿੰਨਾ ਕੁ ਚਿਰ ਇਹਨਾਂ ਨੇ ਪਿੱਛੇ ਪਿੱਛੇ ਰਹਿਣਾ? ਜਾਂ ਤੇ ਸਾਹਮਣੇ ਇੱਕੇ ਵਾਰੀ ਕਹਿ ਦੇਣਾ ਵੀ ਨਾ ਸਾਡੇ ਘਰ ਵੜਿਆ ਕਰੋ, ਅਸੀਂ ਨੀ ਤੁਹਾਨੂੰ ਮਿਲਣਾ ਵਰਤਣਾ। ਮੰਮੀ ਜੀ, ਆਹ ਕੀ ਕੰਮ ਹੋਇਆ ਤੁਹਾਡਾ? ਇੱਥੇ ਆ ਕੇ ਬਹਿ ਗਏ ਆ, ਹਲੇ ਤੁਹਾਨੂੰ ਚੰਗਾ ਭਲਾ ਪਤਾ ਵੀ ਆ ਕਿ ਭੂਆ ਜੀ ਹੁਣੀ ਆਏ ਆ ਘਰ, ਮਿਲ ਲਓ ਉਹਨਾਂ ਨੂੰ ਆ ਕੇ, ਉਹ ਪੁੱਛਣ ਡੇ ਤੁਹਾਡੇ ਬਾਰੇ।
ਨਹੀਂ ਅਜੇ ਤਾਂ ਨੀਵੇਂ ਥਾਂ ਆ, ਤੀਸਰੀ ਮੰਜ਼ਲ ਤੇ ਚੜ ਜਾ, ਉੱਤੇ ਮੌਂਟੀ ਤੇ ਚੜ ਜਾ, ਨਾਲੇ ਪਿੰਡ ਨੂੰ ਸੁਣਾ ਤੇ ਨਾਲੇ ਉਹਨਾਂ ਨੂੰ ਸੁਣਾ ਵੀ ਮੰਮੀ ਇੱਥੇ ਆ। ਜਾ ਜਾ ਉਹਨਾਂ ਨੂੰ ਕਹਿ ਦੇ ਵੀ ਹੈ ਨਹੀਂ ਉਹ ਘਰ।
ਹਾਂ ਹਾਏ, ਹੱਦ ਹੀ ਹੋ ਗਈ ਤੁਹਾਡੇ ਵਾਲੀ ਵੀ।
ਭੈਣ ਉਹਦਾ ਨਾ ਗੁੱਸਾ ਕਰ ਤੂੰ, ਉਹਦੇ ਦਿਮਾਗ 'ਚ ਹੀ ਫਰਕ ਪੈ ਗਿਆ ਵਾ। ਉਹ ਤੇ ਮੇਰੇ ਨਾਲ ਕਈ ਦੀਆਂ ਕਈ ਵਾਧੀਆਂ ਘਟੀਆਂ ਕਰ ਜਾਂਦੀ ਆ। ਜਿਹੜਾ ਨਹੀਂ ਆਉਂਦਾ ਨਾ ਆਵੇ, ਦਫਾ ਹੋਵੇ, ਅਸੀਂ ਤੇ ਤੁਹਾਡੀ ਇੱਜ਼ਤ ਕਰਦੇ ਆ ਨਾ।
ਹੱਦ ਹੀ ਹੋ ਗਈ ਮੰਮੀ ਓਦਾਂ ਤੁਹਾਡੇ ਵਾਲੀ ਵੀ। ਕਦੀ ਕਦੀ ਨਾ ਤੁਸੀਂ ਨਿਆਣਿਆਂ ਵਾਂਗੂ ਜਿੱਦ ਕਰਦੇ ਆ ਤੇ ਕੁਛ ਸੋਚਦੇ ਸਮਝਦੇ ਆ ਨਹੀਂ। ਆਹ ਕਿੱਦਾਂ ਦੀ ਗੱਲ ਹੋਈ ਕਿ ਮੈਂ ਉਹਨਾਂ ਨੂੰ ਜਾ ਕੇ ਕਹਿ ਦਾਂ ਕਿ ਮੰਮੀ ਘਰ ਹੈ ਨਹੀਂ ਆ? ਮੈਨੂੰ ਉਹਨਾਂ ਨੇ ਤੁਹਾਡੇ ਬਾਰੇ ਪੁੱਛਿਆ ਤੇ ਮੈਂ ਦੱਸਤਾ ਕਿ ਮੰਮੀ ਰਸੋਈ 'ਚ ਆ, ਮੈਂ ਹੁਣੇ ਭੇਜਦੀ ਆ।
ਨਹੀਂ ਤੈਨੂੰ ਬਹੁਤਾ ਸ਼ੌਕ ਚੜਿਆ ਸੀ ਸੱਚ ਪੁੱਤ ਬਣਨ ਦਾ, ਤੂੰ ਝੂਠ ਹੀ ਬੋਲ ਦਿੰਦੀ ਓ।
ਤੇ ਕੀ ਕਹਿੰਦੀ ਮੈਂ ਉਹਨਾਂ ਨੂੰ? ਜਦੋਂ ਤੁਸੀਂ ਹੈ ਹੀ ਰਸੋਈ 'ਚ ਹੀ ਤੇ ਰਸੋਈ 'ਚ ਹੀ ਕਹਿਣਾ ਸੀ। ਮੈਨੂੰ ਕੀ ਪਤਾ ਸੀ ਤੁਹਾਡਾ ਕਿ ਤੁਸੀਂ ਭੱਜ ਕੇ ਹੋਰ ਕਿਸੇ ਬੰਨੇ ਆ ਜਾਣਾ ਵਾ। ਨਾਲੇ ਭਲਾ ਭੂਆ ਹੁਣਾਂ ਨੇ ਤੁਹਾਨੂੰ ਵੇਖਿਆ ਨਾ ਹੋਊਗਾ? ਨਜ਼ਰ ਤੇ ਪੈ ਹੀ ਜਾਂਦੀ ਆ ਬੰਦੇ ਦੀ। ਜਦੋਂ ਤੁਸੀਂ ਬਾਹਰ ਨਿਕਲੇ ਆ, ਕੀ ਗੱਲ ਉਹਨਾਂ ਨੂੰ ਦੂਰੋਂ ਦਿਖਦਾ ਨਾ ਹੋਊਗਾ? ਆਜੋ ਆਜੋ, ਚੰਗੇ ਥੋੜੀ ਲੱਗੀਦਾ ਇਦਾਂ।
ਮੇਰੀਆਂ ਬਾਹਾਂ ਨਹੀਂ ਆਕੜੀਆਂ ਉਹਨਾਂ ਨੂੰ ਮਿਲਣ ਹੱਥੋਂ। ਜਾ ਜਾ ਕੇ ਚਾਹ ਪਾਣੀ ਪੁੱਛ ਉਹਨਾਂ ਨੂੰ, ਬਣਾ ਕੇ ਪਿਆਲ, ਮੈਂ ਆ ਜਾਊਂਗੀ ਜਦੋਂ ਮੇਰਾ ਜੀ ਕਰੇਗਾ।
ਚਲੋ ਠੀਕ ਆ ਫਿਰ, ਮੈਂ ਚੱਲ ਜਾਂਦੀ ਆ, ਪਰ ਜਦੋਂ ਮੁੜ ਕੇ ਡੈਡੀ ਤੇ ਕਵਲ ਤੁਹਾਡੇ ਦਿਵਾਲੇ ਹੋਏ ਨਾ ਬਾਅਦ ਵਿੱਚ, ਫਿਰ ਮੈਨੂੰ ਇਹ ਗੱਲ ਨਾ ਆਖਿਓ ਕਿ ਇਹਨੇ ਮੈਨੂੰ ਦੱਸਿਆ ਨਹੀਂ। ਫਿਰ ਤੁਸੀਂ ਸਾਰਾ ਇਲਜ਼ਾਮ ਮੇਰੇ ਸਿਰ ਤੇ ਲਾਉਂਦੇ ਹੁੰਦੇ ਆ। ਕੋਈ ਵੀ ਗੱਲ ਹੋਵੇ, ਲੜਾਈ ਤੁਸੀਂ ਮੁੱਕਣ ਹੀ ਨਹੀਂ ਦੇਣੀ ਘਰ ਚੋਂ, ਹਰ ਵੇਲੇ ਕਲੇਸ਼ ਪਾ ਛੱਡਣੀ ਆ ਬਸ।
ਬਹੁਤੀ ਇਹ ਚਲਾਂ ਬਣੀ ਆ ਸਾਰਿਆਂ ਦੇ ਵਿੱਚ।
ਉਹ ਦਿਲਬਾਗ ਸਿਆਂ, ਸਾਡੇ ਕਰਕੇ ਆਪਣੇ ਘਰ 'ਚ ਲੜਾਈ ਨਾ ਪਾਓ। ਕੋਈ ਗੱਲ ਨਹੀਂ, ਸਾਡਾ ਵੀ ਆਖਰੀ ਬਥੇਰਾ ਫੇਰਾ ਵਾ, ਬਥੇਰੇ ਰਾਹ ਘਸਾਏ ਆ। ਚਲੋ ਕਦੀ ਦਾਦੇ ਦੀਆਂ, ਕਦੀ ਪੋਤੇ ਦੀਆਂ।
ਭਾਈ ਆਹ ਕੀ ਗੱਲ ਆਖੀ ਤੁਹਾਂ, ਆਖਰੀ ਫੇਰਾ ਤੁਹਾਡਾ ਕਿਉਂ ਵਾ? ਅੱਗੋਂ ਵਾਸਤੇ ਕੀ ਆ ਇੱਥੇ, ਤੁਹਾਨੂੰ ਕੋ ਮਨਾਹੀ ਆ ਕਿਸੇ ਗੱਲ ਦੀ?
ਮਨਾਹੀਆਂ ਦਿਲਬਾਗ ਸਿਆਂ ਬੜੀਆਂ ਹੋ ਗਈਆਂ ਵਾ, ਤੂੰ ਹੁਣ ਨਾ, ਮੈਂ ਤਾਂ ਨਾ ਨਾ ਹੀ ਗੱਲ ਕਰੀਏ, ਚੰਗੇ ਰਹਾਂਗੇ। ਚੱਲ ਭਗਵਾਨੇ, ਉੱਠ ਤਾਂ ਉਹ ਲਿਆ ਸਮਾਨ।
ਉਹ ਬਹਿ ਜਾਓ ਭੂਆ ਜੀ, ਚਾਹ ਪੀ ਲਓ ਪਹਿਲਾਂ, ਆਪੇ ਸਮਾਨ ਬਾਅਦ ਚੋਂ ਆ ਜਾਊਗਾ। ਉਹ ਫੜਿਓ ਟੇਬਲ, ਬਹਿ ਜਾਓ ਬਹਿ ਜਾਓ।
ਬਹਿ ਜਾਓ, ਬਹਿ ਜਾਓ ਭੂਆ ਜੀ। ਸੰਦੀਪ, ਮੰਮੀ ਕਿੱਥੇ ਆ?
ਆਉਂਦੇ ਆ ਮੰਮੀ, ਉਹ ਮਾੜਾ ਜਿਹਾ ਕੰਮ ਕਰਨ ਡੇ।
ਚਲ ਠੀਕ ਆ, ਫੜੋ ਭੂਆ ਜੀ।
ਉੱਠ ਮਨਾ, ਮਿਲ ਹੀ ਲਵਾਂ ਸੜੇ ਮੱਥੇ ਵਾਲੀ ਨੂੰ, ਨਹੀਂ ਤੇ ਨਾ ਪਿਓ ਪੁੱਤਾਂ ਨੇ ਇਹਨਾਂ ਦੇ ਜਾਣ ਤੋਂ ਮਗਰੋਂ ਮੇਰਾ ਫੱਕਾ ਨਹੀਂ ਛੱਡਣਾ। ਤੇ ਮੁੰਡਾ ਵੀ ਕੁੱਤੇ ਵਾਂਗੂ ਭੌਂਕਣ ਡਿਆ ਪਿਆ ਵਾ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭਾਜੀ।
ਭਗਵਾਨੇ, ਜਾ ਲਿਆ ਸਮਾਨ ਕੱਢ ਕੇ।
ਸੰਦੀਪ, ਜਾ ਉਹ ਲਿਆਈ ਬੈਗ ਲਾ ਕੇ। ਆ ਲੈ ਵੀਰ ਆਪਣੀ ਅਮਾਨਤ।
ਇਹ ਕਹੇ ਆ ਭੈਣ?
ਇਹ ਜਿਹੜਾ ਡੇਢ ਲੱਖ ਸੋਨੂ ਨੇ ਖੜਿਆ ਸੀ ਉਹ ਹੀ ਓ।
ਤੇ ਮੇਰੀ ਗੱਲ ਸੁਣੋ, ਤੁਹਾਨੂੰ ਇੰਨੀ ਜਲਦਬਾਜ਼ੀ ਕਰਨ ਦੀ ਕੀ ਲੋੜ ਸੀ? ਸੋਨੂੰ ਨਾਲ ਤੇ ਗੱਲ ਹੋਈ ਆ, ਸੋਨੂੰ ਆਂਦਾ ਵੀ ਮੈਂ ਝੋਨੇ ਤੋਂ ਜਾ ਕੇ ਦਵਾਂਗਾ, ਤੇ ਤੁਸੀਂ ਐਡੀ ਛੇਤੀ ਕਿਉਂ ਪਾਤੀ ਆ?
ਕੋਈ ਗੱਲ ਨਹੀਂ, ਕਮੇਟੀ ਚੁੱਕੀ ਸੀ ਤੇ ਉਹ ਆਂਦਾ ਸੀ ਚਲੋ ਦੇ ਆਓ ਮਾਮੇ ਨੂੰ।
ਉਹ ਨਹੀਂ ਭੂਆ ਜੀ, ਕੋਈ ਗੱਲ ਨਹੀਂ, ਤੁਸੀਂ ਝੋਨੇ ਸਾਨੂੰ ਦੇ ਦਿਓ ਪੈਸੇ, ਤੁਸੀਂ ਆਪਣਾ ਆਪਣਾ ਸਾਰੋ ਪਹਿਲਾਂ, ਕੋਈ ਗੱਲ ਨਹੀਂ, ਆ ਜਾਣਗੇ ਪੈਸੇ।
ਨਹੀਂ ਪੁੱਤ, ਹੁਣ ਉਹਨਾਂ ਨੇ ਦਿੱਤੇ ਆ ਤੇ ਤੁਸੀਂ ਰੱਖ ਲਓ।
ਦਿਲਬਾਗ ਸਿਆਂ, ਮੁੰਡਾ ਫਿਕਰ ਬਹੁਤ ਕਰਦਾ ਹੈ ਪੈਸਿਆਂ ਦੀ। ਆਹ ਹੁਣ ਹੱਥ 'ਚ ਆਏ ਆ ਤੇ ਚੱਲ ਹੁਣ ਵੀ ਮੋੜ ਦਿੱਤੇ ਆ, ਗੱਲ ਮੁੱਕੀ।
ਫੜੋ, ਗਿਣ ਲਓ।
ਚਾ ਕੋਈ ਨਹੀਂ, ਗਿਣੇ ਹੀ ਆ, ਤੁਹਾਡੇ ਤੇ ਕੋਈ ਬੇਤਬਾਰੀ ਆ, ਤੁਹਾਂ ਗਿਣੇ ਹੀ ਆ।
ਉਹ ਨਹੀਂ, ਫੇਰ ਵੀ ਹੱਥ ਮਾਰ ਲੈਣਾ ਚੰਗਾ ਹੁੰਦਾ ਵਾ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਈਆ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਡੈਡੀ ਜੀ, ਗਿਣ ਲਓ, ਕਿਤੇ ਉਹੋ ਹੀ ਉਦਣ ਵਾਲਾ ਕੰਮ ਨਾ ਹੋਵੇ।
ਨਹੀਂ, ਗਿਣ ਲਓ ਗਿਣ ਲਓ, ਜਦੋਂ ਗਿਣ ਕੇ ਲਏ ਤੇ ਗਿਣ ਕੇ ਤੁਸੀਂ ਵੀ ਰੱਖੋਗੇ।
ਲਿਆਓ, ਮੈਂ ਮਾਰਦਾ ਵਾਂ ਗਿਣਤੀ।
ਲੈ ਗਿਣਤੀ ਮਾਰਦਾ ਭਰਾ।
ਡੇਢ ਲੱਖ ਪੂਰਾ ਹੀ ਆ ਨਾ?
ਹਾਂਜੀ ਹਾਂਜੀ ਭੂਆ ਜੀ, ਡੇਢ ਲੱਖ ਹੀ ਆ।
ਡੇਢ ਲੱਖ ਕਿਹੜੇ ਹਿਸਾਬ ਨਾਲ? ਪੰਜਾਹ ਹਜ਼ਾਰ ਵਿੱਕੀ ਦਾ ਨਹੀਂ ਕੱਟਣਾ?
ਕੋਈ ਗੱਲ ਨਹੀਂ, ਵਿੱਕੀ ਨਾਲ ਅਸੀਂ ਆਪੇ ਹਿਸਾਬ ਕਿਤਾਬ ਕਰ ਲਾਂਗੇ, ਤੁਸੀਂ ਆਪਣੇ ਲਓ ਪੂਰੇ ਹੀ।
ਫਿਰ ਵਿੱਕੀ ਕੋ ਤੁਸੀਂ ਮੰਗਦੇ ਰਹੋਗੇ।
ਅਸੀਂ ਤੁਹਾਡੇ ਕੋਲ ਖੜੇ ਆ ਤੇ ਤੁਹਾਨੂੰ ਦੇਣੇ ਆ, ਵਿੱਕੀ ਨਾਲ ਅਸੀਂ ਆ- ਆਪ ਹੀ ਕਰ ਲਾਂਗੇ ਜ- ਜੇ ਜੋ ਹੱਥ ਹੋਊਗਾ।
ਆਹੋ, ਮੈਨੂੰ ਪਤਾ ਜੋ ਤੁਸੀਂ ਕਰਨਾ, ਜਾ ਕੇ ਮੇਰੇ ਜਵਾਈ ਦੇ ਗੂਠ ਦਓਗੇ ਰਗਾ ਦੇ ਵਿੱਚ ਵੀ ਪੰਜਾਹ ਹਜ਼ਾਰ ਤੇਰੇ ਕੋਲ ਲੈਣਾ, ਮੈਨੂੰ ਹੁਣੇ ਦਿਓ। ਫਿਰ ਉਹਨਾਂ ਇੱਟ ਫਟੀਕੇ ਲਓਗੇ ਤੇ ਫਿਰ ਸਾਨੂੰ ਫੋਨ ਕਰੋਗੇ ਵੀ ਲਓ ਆ ਜਾਓ, ਸਾਡਾ ਫੈਸਲਾ ਕਰ ਦਿਓ, ਵਿੱਕੀ ਸਾਨੂੰ ਆਹ ਕਹਿੰਦਾ ਤੇ ਆਹ ਕਹਿੰਦਾ ਵਾ।
ਨਹੀਂ ਭੈਣਾ, ਨਹੀਂ ਉਹਦੀਆਂ ਰਗਾਂ 'ਚ ਗੂਠ ਦਿੰਦੇ। ਕੋਈ ਨਹੀਂ, ਅਸੀਂ ਝੋਨੋਂ ਲੈ ਲਾਂਗੇ ਪੈਸੇ, ਦੇ ਦੀ ਤੂੰ ਉਹਨੂੰ ਸੁਣਾ ਬਸੱਕ ਜਾ ਕੇ।
ਉਹ ਤੇਰੀ ਜ਼ਬਾਨ ਕੰਟਰੋਲ 'ਚ ਨਹੀਂ ਰਹਿੰਦੀ, ਬਿਨਾਂ ਮਤਲਬ ਤੂੰ ਰੌਲਾ ਪਾਈ ਜਾਂਦੀ ਆ।
ਮੈਂ ਰੌਲਾ ਬਹੁਤਾ ਤੇ ਨਹੀਂ ਪੈਣ ਡਈ, ਆਪਣੀ ਭੈਣ ਨੂੰ ਨਹੀਂ ਸਮਝਾਉਣ ਡੇ ਜਿਹੜੀ ਪਹਿਲਾਂ ਸਭ ਤੋਂ ਡਈ ਆ ਕਹਿਣ।
ਕੀ ਉਹਨੇ ਕਹਿਤਾ?
ਕਹਿਣ ਨਹੀਂ ਡਈ ਹੈਗੀ ਵੀ ਪੈਸੇ ਫਸਲ ਤੋਂ ਲੈ ਲਾਂਗੇ, ਫਸਲ ਤੋਂ ਲੈ ਲਾਂ। ਕੀ ਗੱਲ, ਮੁੰਡੇ ਨੇ ਫਸਲ ਦੀ ਕਮਾਈ ਕਰਨੀ, ਸਾਰੀ ਬਰਕਤ ਇਹਨਾਂ ਨੂੰ ਮੁੜ ਕੇ ਦੇ ਦੇ। ਕੀ ਗੱਲ, ਉਹਨਾਂ ਨਹੀਂ ਵਰਤਣੀ ਆਪਣੇ ਘਰ ਦੇ ਵਿੱਚ?
ਤੈਨੂੰ ਮੈਂ ਗੱਲ ਦੱਸ ਦਿੱਤਾ, ਤੂੰ ਜ਼ਿਆਦਾ ਬੋਲਣਾ ਚਾਲੂ ਕਰ ਦਿੱਤਾ ਤੂੰ।
ਅੱਖਾਂ ਕੀ ਕੱਢਣ ਡੇ ਜੇ ਮੇਰੇ ਵੱਲ? ਇੱਕੋ ਵਾਰੀ ਇੱਟ ਲਿਆਓ ਤੇ ਮੇਰੇ ਸਿਰ 'ਚ ਮਾਰੋ ਤੇ ਮੇਰਾ ਕੰਮ ਮੁਕਾਓ।
ਤੈਨੂੰ ਮੈਂ ਗੱਲ ਦੱਸ ਦਿਆਂ, ਜਿੱਦਾਂ ਤੇਰੀ ਜ਼ਬਾਨ ਵੱਧਦੀ ਜਾਂਦੀ ਹੈ ਨਾ, ਜਿੱਦਾਂ ਤੂੰ ਜਾਣ ਜਾਣ ਕੇ ਛੇਣਾ ਛੇੜਨੀ ਆ, ਇਹ ਵੀ ਕੰਮ ਕਿਸੇ ਦਿਨ ਹੋ ਜਾਣਾ ਈ ਓ।
ਛੇੜਾ ਤੇ ਆਹ ਛੇੜਦੀ ਆ, ਜਿਹੜਾ ਇਹਨਾਂ ਨੂੰ ਆਖਿਆ ਵੀ ਸਾਨੂੰ ਲੱਖ ਰੁਪਈਆ ਦੇ ਦਿਓ ਤੇ ਪੰਜਾਹ ਹਜ਼ਾਰ ਵਿੱਕੀ ਦਾ ਕੱਟ ਲਓ, ਤੇ ਇਹਨਾਂ ਨੇ ਕਿਉਂ ਇਹ ਲਾ- ਡੇਢ ਲੱਖ ਰੁਪਈਆ ਲਿਆਂਦਾ ਸਾਡੇ ਵੱਲ?
ਜਦੋਂ ਆਂਦੇ ਵੀ ਅਸੀਂ ਝੋਨੇ ਕੱਟ ਲਾਂਗੇ, ਤੈਨੂੰ ਕੀ ਤਲਖੀ ਇਸ ਗੱਲ ਦੇ ਵਿੱਚ ਬਈ?
ਝੋਨੇ ਇਸ ਕਰਕੇ ਆਂਦੇ ਨੇ ਵੀ ਜਿਹੜੇ ਉਹਦੇ ਝੋਨੇ ਦੀ ਕਮਾਈ ਮੁੰਡਾ ਵਿਚਾਰਾ ਕਰੂਗਾ, ਉਹ ਸਾਰੀ ਜਿਹੜੀ ਆ ਸਾਡੇ ਵੱਲ ਦੇ ਦੇ ਤੇ ਉਹ ਆਪਣੀ ਆਪਣੇ ਘਰ ਬਰਕਤ ਨਾ ਰੱਖੇ ਤੇ ਸਾਡੇ ਘਰ ਬਰਕਤ ਆ ਜੇ ਸਾਰੀ।
ਜ਼ਬਾਨ ਨੂੰ ਨਾ ਥੋੜਾ ਜਿਹੀ ਗੁਲਾਮ ਦੇ, ਤੈਨੂੰ ਮੈਂ ਦੱਸ ਦਿੱਤਾ ਜੀ।
ਮੈਨੂੰ ਕਹੀ ਜਾਂਦੇ ਜੇ, ਇਹਨੂੰ ਨਹੀਂ ਕਹਿੰਦੇ ਹੈਗੇ ਜਿਹੜੀ ਛੇੜਾ ਛੇੜਦੀ ਆ।
ਨਹੀਂ ਠੀਕ ਆ ਭੈਣਾ, ਨਹੀਂ ਮੰਗਦੇ ਉਹਦੇ ਕੋਲ ਪੈਸੇ, ਸਮਝਾਂਗੇ ਵੀ ਉਹਨੂੰ ਦਾਨ ਹੀ ਕਰ ਦਿੱਤੇ ਆ, ਝੋਨਿਓ ਵੀ ਨਹੀਂ ਲੈਂਦੇ ਉਹਦੇ ਕੋਲ। ਜੇ ਤੇ ਇਹਨਾਂ ਦੀ ਖੂਨ ਪਸੀਨੇ ਦੀ ਸੀ ਨਾ ਕਮਾਈ, ਸਾਡੇ ਮੁੰਡੇ ਦੀ ਵੀ ਏਦਾਂ ਹੀ ਸੀਗੀ। ਚਲੋ ਉੱਥੇ ਚੱਲੀਏ, ਹੋਰ ਬੇਇੱਜ਼ਤੀ ਕਰਾਉਣੀ ਆ।
ਬੈਠੋ ਭੂਆ ਜੀ।
ਭੂਆ ਜੀ, ਕੀ ਗੱਲ ਆ ਦੱਸ, ਹੱਦ ਹੋ ਗਈ ਆ। ਤੁਸੀਂ ਹੈਂ ਤੁਸੀਂ ਤੁਸੀਂ ਇਉਂ ਕਰੋ, ਤੁਸੀਂ ਆ ਪੈਸੇ ਰੱਖੋ, ਸਾਨੂੰ ਨਹੀਂ ਚਾਹੀਦੇ, ਐਦਾਂ ਲੜ ਕੇ ਨਾ ਜਾਓ ਤੁਸੀਂ।
ਆ ਵੇ ਪੁੱਤ, ਰਹਿਣ ਦੇ, ਬਹੁਤ ਤੇਰੀ ਮਾਂ ਨੇ ਕਰ ਦਿੱਤੀ ਆ, ਉਹ ਤੇ ਕਿਸੇ ਨੂੰ ਕੂਣ ਨਹੀਂ ਦੇਣ ਡਈ।
ਕਵਲ ਕੋ ਕਹਿ ਰਹਿ ਗਈ ਆ। ਹੈਂ?
ਪਿਓ ਤੇਰੇ ਦੀ ਵੀ ਉਹਨੇ ਕੁਛ ਸਮਝਿਆ ਵੀ ਉਹ ਬੰਦਾ ਗੱਲ ਕਰਨ ਡਿਆ ਤੇ ਮੈਂ ਸੁਣ ਲਾ।
ਪਰ ਭੂਆ ਜੀ, ਆਪਾਂ ਤੇ ਸਮਝਦੇ ਆ ਨਾ, ਮੈਂ ਤੇ ਵੇਖੋ ਹਰ ਥਾਂ ਦੇ ਉੱਤੇ ਜਾ ਕੇ ਸਹੀ ਗੱਲ ਕਰਕੇ ਹੀ ਆਉਂਦਾ ਵਾਂ। ਤੁਸੀਂ ਨਾ ਇਦਾਂ ਲੜੋ ਸਾਡੇ ਨਾਲ ਤੁਸੀਂ।
ਕਵਲ, ਮੈਂ ਸਭ ਕੁਝ ਵੇਖ ਲਿਆ ਵਾ, ਤੂੰ ਵੀ ਆਪਣੀ ਮਾਂ ਦੀ ਬੋਲੀ 'ਚ ਬੋਲਣ ਡੈ ਪਿਆ ਹੁਣ।
ਕੋਈ ਗੱਲ ਨਹੀਂ ਪੁੱਤ, ਹੁਣ ਅਸੀਂ ਇੱਕ ਹਿਸਾਬ ਦੇ ਸੁੱਟ ਹੀ ਗਏ ਆ ਤੁਹਾਡੇ ਕੋਲੋਂ।
ਲੈ ਦੱਸ ਭੂਆ ਜੀ, ਆ ਕਿੱਦਾਂ ਦੀ ਗੱਲ ਕਰਦੇ? ਸੰਦੀਪ ਸਮਝਾ ਥੋੜਾ ਜਿਹਾ ਯਾਰ।
ਪੇਕੇ
ਭੂਆ ਜੀ, ਏਦਾਂ ਨਾ ਕਹੋ ਤੁਸੀਂ।
ਪੇਕੇ ਛੱਡਣ ਨੂੰ ਜੀਤ ਨਹੀਂ ਕਰਦਾ।
ਡੈਡੀ ਜੀ, ਰੋਕੋ।
ਡੈਡੀ ਵਿਚਾਰਾ ਕੀ ਰੋਕੇ, ਡੈਡੀ ਦੀ ਕੋਈ ਸਮਝਦਾ ਗੱਲ?
ਚੱਲ ਕੋਈ
ਸਾਰਾ ਟੱਬਰ ਇੱਕ ਬੰਨੇ,
ਹਾਂ
ਕੋਈ ਨਹੀਂ, ਬੈਠੋ ਤੁਸੀਂ ਦਸ ਮਿੰਟ, ਕੋਈ
ਉਹ ਵਿਚਾਰਾ ਕਰੇ।
ਹਾਂ ਆਖਿਆ ਨਹੀਂ ਵੀਰ, ਵੇਖ
ਗੱਲ ਨਹੀਂ,
ਨਹੀਂ ਦਿਲਬਾਗ ਸਿਆਂ, ਜਾਣਦੇ ਸਾਨੂੰ।
ਲਾ ਸਾਹਮਣੇ ਤੁਹਾਡੇ ਕਿੰਨੀ ਬੇਇੱਜ਼ਤੀ ਕਰਕੇ ਤੇ ਰੱਖ ਦਿੱਤੀ ਆ।
ਹਾਂ,
ਉਹਨੇ ਕੋਈ ਸਮਝਿਆ ਵੀ ਚਾਹੇ ਵੱਡੇ ਆ ਚਾਹੇ ਕੀ ਆ।
ਰੁਕ ਜਾਓ ਭੈਣ, ਕੋਈ ਗੱਲ ਨਹੀਂ, ਘੜੀ ਖਲੋ ਤੇ ਜਾਓ।
ਨਹੀਂ ਵੀਰ, ਹੁਣ ਨਹੀਂ ਮੈਂ ਖਲੋਣਾ, ਜਾਣ ਦੇ ਤੂੰ ਹੁਣ ਮੈਨੂੰ।
ਚੱਲ ਠੀਕ ਆ, ਹੁਣ ਕਰੇ ਵੀ ਕੀ ਬੰਦਾ, ਜਿੱਥੇ ਕਿਤੇ ਈਤੀ ਹੈ ਨਹੀਂ ਕਿਸੇ ਦੀ, ਉੱਥੇ ਖਲੋ ਕੇ ਕਰਨਾ ਵੀ ਕੀ ਆ।
ਚੰਗਾ ਦਿਲਬਾਗ ਸਿਆਂ, ਹੁਣ ਸਾਡੇ ਕਰਕੇ ਆਪਣੇ ਘਰ 'ਚ ਨਾ ਕਲਾ ਪਾ ਛੱਡਿਓ। ਜੋ ਹੋ ਗਿਆ ਬੜਾ ਵਧੀਆ ਹੋ ਗਿਆ ਵਾ, ਕੋਈ ਗੱਲ ਨਹੀਂ ਗੀ।
ਚਲੋ ਠੀਕ ਆ,
ਚੰਗਾ ਵੀਰ, ਲੋਕੀ ਤੇ ਰੱਖੜੀ ਦੇ ਰਿਸ਼ਤੇ ਤੇ ਨਾ ਆਪਣੀਆਂ ਰੁੱਸੀਆਂ ਭੈਣਾਂ ਨੂੰ ਮਨਾਉਂਦੇ ਆ ਤੇ ਸਾਡਾ ਟੁੱਟ ਗਿਆ ਵਾ। ਚਲੋ।
ਕਿੱਡੇ ਪਖੰਡ ਕਰਨ ਡਈ ਆ, ਬੁੱਢੇ ਬਾਰੇ ਇਹਨਾਂ ਦੀ ਰੱਖੜੀ ਚੜੀ ਆ।
ਠੀਕ ਆ, ਹੁਣ ਖੁਸ਼ ਵਾਂ, ਪੈ ਗਈ ਠੰਡ। ਜਿੱਦਾਂ ਮੇਰੀ ਭੈਣ ਨੂੰ ਤੂੰ ਗੁੱਸੇ ਕਰਕੇ ਕੱਢਿਆ ਨਾ, ਮੇਰੀ ਗੱਲ ਸੁਣ ਲਓ, ਅੱਜ ਤੋਂ ਇਹਨੂੰ ਕਿਸੇ ਚੀਜ਼ ਨੇ ਕਮਾਉਣਾ ਨਹੀਂ, ਬਣਾਉਣਾ ਨਹੀਂ। ਜਿੱਦਾਂ ਮੇਰੀ ਭੈਣ ਗੁੱਸੇ ਹੋ ਕੇ ਗਈ ਹੈ ਨਾ, ਇਦਾਂ ਹੀ ਤੇਰੇ ਰਿਸ਼ਤੇਦਾਰਾਂ ਨੇ ਕਰਨਾ ਹੀ ਓ। ਨਾ ਤੇਰੇ ਕਿਸੇ ਭੈਣ ਭਰਾ ਕੋਲ ਜਾਣਾ ਹੀ ਓ ਤੇ ਨਾ ਕਿਸੇ ਨੂੰ ਇੱਥੇ ਆਉਣ ਦੇਣਾ ਹੀ ਓ, ਤੇ ਤੈਨੂੰ ਪਤਾ ਲੱਗ ਜਾਊਗਾ ਭੈਣ ਭਰਾ ਕੀ ਚੀਜ਼ ਹੁੰਦੇ ਨੇ।
ਕੀ ਗੱਲ, ਮੈਂ ਤੇ ਜਾਊਂਗੀ ਹਾਂ ਸਾਰੇ ਰਿਸ਼ਤੇਦਾਰਾਂ ਦੇ।
ਤੂੰ ਜਾਵੀਂ ਹਮਲਾ ਕਿੱਦਾਂ ਜਾਂਦੀ ਆ, ਤੈਨੂੰ ਘੱਲਾਂਗੇ। ਐਡੇ ਨਹੀਂ ਅਸੀਂ ਤੇਥੋਂ ਡਰਨ ਵਾਲੇ ਚਾਰੇ ਬੰਨੇ।
ਤੁਸੀਂ ਨਾ ਜਾਓ, ਨਹੀਂ ਜਾਣਾ ਤੇ ਮੈਂ ਤਾਂ ਨਹੀਂ ਛੱਡਣੇ ਹੈਗੇ।
ਆਹੋ, ਸਾਡੇ ਤੂੰ ਛਡਾਵੇਂ ਤੇ ਆਪਣੇ ਤੂੰ ਰੱਖੇ, ਬੜੀ ਹੁਸ਼ਿਆਰ ਵਾਂ ਤੂੰ।
ਮੈਂ ਨਹੀਂ ਕਿਸੇ ਨੂੰ ਛਡਾਉਂਦੀ ਹੈਗੀ।
ਆ ਲਓ ਫੜੋ, ਦੇ ਦਿਓ ਆਪਣੀ ਧੀ ਨੂੰ। ਆਪਣਾ ਤਾਂ ਨਾ ਸ਼ੌਂਕ ਪੂਰਾ ਕਰ ਲਓ ਹੁਣ ਚੰਗੀ ਤਰ੍ਹਾਂ।
ਕਿੱਦਾਂ ਵੇਂਦੀ ਆ ਹੁਣ।